ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਤੁਸੀਂ ਦੇਖਿਆ ਹੀ ਜੀ, ਅਗਲੀ ਵੀਡੀਓ 'ਚ ਅਸੀਂ ਪਹਾੜ ਆਏ ਹੋਏ ਹਾਂ ਨਾਨਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਪਤਾ ਵੀ ਕੈਮਰਾਮੈਨ, ਇਹਨੂੰ ਕਿਤੇ ਹੀ ਨਹੀਂ ਪਤਾ ਲੱਗਦਾ ਵੀ ਅਗਲੀ ਵੀਡੀਓ ਕਿਹੜਾ ਕਿ ਪਿਛਲੀ ਵੀਡੀਓ ਕਿਹੜਾ।
ਪਿਛਲੀ ਵੀਡੀਓ 'ਚ ਜੀ ਤੁਸੀਂ ਦੇਖਿਆ ਹੀ ਆ, ਅਸੀਂ ਨਾਨਕੇ ਆ। ਮੇਰੇ ਜਿਹੜੇ ਮੈਨੂੰ ਪਿਆਰ ਕਰਦੇ, ਉਹ ਮੈਨੂੰ ਸਮਝਦੇ ਆ।
ਹਾਂ।
ਤੁਸੀਂ ਨਹੀਂ ਅਜੇ ਤੱਕ ਮੈਨੂੰ ਸਮਝੇ।
ਨਹੀਂ, ਜਿਹੜੀ ਪੰਜਾਬੀ ਭਾਸ਼ਾ ਹੈ ਉਹ ਸਹੀ ਤਾਂ ਬੋਲੋ, ਇਹ ਆਪਣੇ ਪ੍ਰੈਜ਼ੈਂਟ, ਪਾਸਟ, ਫਿਊਚਰ।
ਪਿਛਲੀ 'ਚ ਘੁੰਮ ਜਾਂਦੀ ਆ।
ਹਾਂ।
ਹੋਰ ਤਾਂ ਮੈਨੂੰ ਆਉਂਦਾ।
ਆ ਲਓ ਭਾਈ, ਇੱਧਰ ਮੇਰੇ ਬੁੱਗੇ ਨੂੰ ਵੀ ਮਿਲੋ, ਮੇਰੇ ਪੁੱਤ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਆ ਜੀ? ਉਰੇ ਦਿਲ ਲੱਗ ਗਿਆ? ਹਾਂ।
ਇਹ ਤਾਂ ਕਹਿੰਦੇ ਜਿਹੜੀ ਰਾਤ ਮਾਮੀ ਨੇ ਕੜ੍ਹੀ ਬਣਾਈ ਆ ਨਾ,
ਹਾਂ,
ਹਜੇ ਵੀ ਸਾਡੇ ਮੂੰਹ 'ਚ ਪਾਣੀ ਆਉਂਦਾ। ਦੁਬਾਰਾ ਮਾਮੀ ਤੋਂ ਤੱਤੀ ਕਰਵਾ ਕੇ ਆਏ ਸੀ, ਉਹੀ ਖਾਣੀ ਜਾ ਕੇ।
ਨਾ, ਮਾਮੀ ਨੇ ਹੋਰ ਸਬਜ਼ੀ ਵੀ ਬਣਾਤੀ ਹੋਣੀ।
ਆਲੂ ਮਟਰਾਂ ਦੀ ਸਬਜ਼ੀ ਬਣਾਈ ਮਾਮੀ ਜੀ ਨੇ ਅੱਜ।
ਆਏ ਤਾਂ ਫਿਰ ਮਾਮੀ ਤਾਂ ਫਿਰ ਸਾਡੀ ਮਾਂ ਵਰਗੀ ਮਾਮੀ ਸਾਡੀ।
ਵੀ ਅਸੀਂ ਤਲਿਆ ਹੋਇਆ ਨਹੀਂ ਖਾਣਾ ਨਾ ਅੱਜ।
ਹਾਂ, ਇੱਧਰ ਮਿਲੋ ਜੀ ਸਾਡੇ ਮਾਮਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਮਾਮੂ, ਆਪਾਂ ਹੁਣ ਕਿਆ ਪ੍ਰੋਜੈਕਟ ਕਰਨਾ ਭਲਾ ਉਰੇ?
ਪਾਣੀ ਲਾਉਣਾ ਸੀ ਕੰਧਾਂ ਨੂੰ।
ਆ ਪੱਥਰ ਵਾਲੀ ਕੰਧਾਂ ਨੂੰ ਵੀ ਲੱਗਣੇ ਆ ਪਾਣੀ?
ਹਾਂ।
ਹਾਂ।
ਬਸ ਮਿੰਟ 5 ਲੱਗਣੇ।
ਅੱਛਾ।
ਹਾਂ।
ਮਿੰਟ 5 ਲੱਗਣੇ ਆ। ਤੇ ਮਾਮੇ ਦਾ ਬਈ।
ਮਾਮੇ ਦਾ ਮਕਾਨ ਬਈ ਬਹੁਤ ਸੋਹਣਾ ਬਣਦਾ। ਅੰਦਰ ਜਾ ਕੇ ਦੇਖ ਕੇ ਆਈਏ ਆਪਾਂ ਸਾਰੇ।
ਦੇਖਿਆ ਪਹਿਲਾਂ। ਇੱਧਰ ਮਿਲੋ ਜੀ ਭਾਬੀ, ਸਤਿ ਸ੍ਰੀ ਅਕਾਲ। ਇੱਧਰ ਮਿਲੋ ਮੇਰੀ ਭੈਣ ਨੂੰ ਵੀ।
ਆਈ।
ਆ ਬੱਲੇ।
ਮਗਰ ਲਾਈਨ ਬਣਾ ਕੇ। ਹਾਂ, ਹਾਏ, ਨਹੀਂ ਲਿਬੜ ਗਈ।
ਕੋਈ ਨਹੀਂ। ਹਾਂ।
ਮਕਾਨ ਤਾਂ ਦੇਖਣਾ ਅੰਦਰ ਜਾ ਕੇ।
ਮਕਾਨ ਦੇਖੋ ਕੱਲ੍ਹ ਤਾਂ ਅੱਜ ਮਾਮੇ ਨੇ ਮਿਸਤਰੀਆਂ ਨੂੰ ਕਰਤੀ ਜੀ ਛੁੱਟੀ, ਕਹਿੰਦਾ ਵੀ ਚੱਲ ਨਿਆਣੇ ਆਏ ਵੇ ਆ, ਵੀ ਕਾਹਨੂੰ। ਲੱਗ ਗਿਆ ਮਾਮੇ ਪੈਪ ਜਾ ਹਿੱਲਣ ਮੈਨੂੰ ਲੱਗਦਾ। ਆਹ ਮੂੰਹ ਜਿਹਾ ਤਾਂ ਜ਼ਿਆਦਾ ਮੁੜਿਆ ਵਾ, ਪਰ ਇਹਦਾ ਪਾਣੀ ਬਹੁਤ ਪ੍ਰੈਸ਼ਰ ਨਾਲ ਆਉਣਾ ਨਾ ਜਾਂ ਉੱਪਰ ਤੇ ਆਉਣਾ, ਹਨਾ? ਮਾਮੇ ਭਾਈ ਦੱਸ ਉਹਨਾਂ ਨੂੰ ਕੁਛ, ਅੱਜ ਤਾਂ ਨਹੀਂ ਗੱਲ ਬਣਨੀ। ਤੇਰਾ ਬੈੱਡਰੂਮ ਕਿਹੜਾ ਏ, ਇਹਨਾਂ ਦਾ ਕਿਹੜਾ ਏ, ਕਿੱਥੇ ਕਿੱਥੇ ਕਿਆ ਏ, ਸਾਰਾ ਕੁਛ ਤਾਂ ਹੀ ਪਤਾ ਲੱਗੂ ਇਹਨਾਂ ਨੂੰ। ਵੈਸੇ ਇੱਕ ਗੱਲ ਆ ਮਾਮੇ, ਪੱਥਰ ਦੀਆਂ ਜਿਹੜੀਆਂ ਕੰਧਾਂ ਕਰੀਆਂ ਮੈਂ ਬਾਹਰਲੀ ਸਾਈਡ ਐਨ ਗੁਣੀਏ ਚ ਚੱਲ ਰਿਹਾ ਕੰਮ। ਆਹ ਕੋਨੇ ਵੀ ਐਨ ਮਿਲਾਏ ਵੇ ਮਿਸਤਰੀ ਨੇ। ਪੱਥਰ ਦਾ ਕੰਮ ਵੀ ਇੱਕ ਨੰਬਰ ਆ।
ਇੱਟਾਂ ਦਾ ਵੀ।
ਇੱਟਾਂ ਦਾ ਤਾਂ ਚੱਲ ਹੈਗਾ ਹੀ ਹੈਗਾ। ਹਾਂ, ਮਾਮੇ ਨੂੰ।
ਮਾਮਾ, ਯਾਰ ਕੀ ਦਾ ਕਮਰਾ ਤੇ ਰਸੋਈ?
ਲੈ।
ਕਮਰਾ।
ਅੱਛਾ, ਆਹ।
ਉਹ ਵੀ ਕਮਰਾ।
ਅੱਛਾ, ਉਹ।
ਉਹ ਕਿਚਨ ਹੈ, ਰਸੋਈ।
ਅੱਛਾ, ਹਾਂ। ਕਿਚਨ। ਉਹ ਵੀ ਕਮਰੇ ਹਾਂ ਫਿਰ।
ਉਹ ਵੀ ਦੋ ਕਮਰੇ।
ਕਮਰੇ ਉਹ ਖੁੱਲੇ ਆ।
ਹਾਂ, ਜਦ ਲੈਂਟਰ ਪੈਣਾ ਉੱਪਰ ਤਾਂ ਫੇਰ ਪਤਾ ਲੱਗਣਾ ਇਹਨਾਂ ਦਾ ਵੀ ਖੁੱਲੇ ਆ ਕਿ
13-13 ਫੁੱਟ, 13.5 ਫੁੱਟ।
ਹਾਂ।
ਆਪਣੇ ਸਿੰਗਲ ਚੁਣਾਈ ਨਹੀਂ ਕਰਦੇ?
ਇਹ ਸਭ ਤੋਂ
ਇਹ ਬੁੱਗੇ, ਇਹ ਸਿੰਗਲ ਚਣਾਈ ਤਾਂ ਕਿਸੇ ਕਿਸੇ ਕੰਧ 'ਚ ਹੋ ਸਕਦੀ ਸਿੰਗਲ। ਇਹ ਹੁਣ ਜੇ ਕੱਲ੍ਹ ਨੂੰ ਮਾਮੇ ਹੋਰਾਂ ਨੇ ਉੱਪਰ ਵੀ ਛੱਤਣਾ ਹੋਇਆ ਕੁਛ ਵੀ, ਤਾਂ ਉਹਨਾਂ ਦੀ ਮਨਿਆਦ ਆ ਹੁਣ ਇਹ ਕੰਧਾਂ।
ਹੁਣ ਐ ਮਾਮੀ ਨੇ ਕਿਹਾ ਆਪਣੇ ਤਾਂ ਜਿਹੜੀ ਸੈਂਟਰ ਵਾਲੀ ਕੰਧ ਆ ਉਹ ਤਾਂ ਸਿੰਗਲ।
ਬਾਹਰਲੀ ਸਾਈਡ ਰੱਖਿਆ ਨਾ ਬਾਹਰੀ ਬਾਹਰ।
ਔਰ ਇਹ ਛੈਂਕ ਚੁੰਕ ਵਾਲਾ ਕੰਮ ਨਹੀਂ ਇੱਥੇ ਆਉਣਾ।
ਹੋਊਗਾ ਮਾਮਾ ਜੀ। ਹੁਣ ਤੁਸੀਂ ਐਨ ਬਣਾਉਣ ਲੱਗੇ ਸ਼ੈਂਕ ਵੀ ਬਣਵਾਇਓ। ਮਾਮੀ ਵਿਚਾਰੀ ਕਿਤੇ ਸਾਰੇ ਦਿਨ ਜ਼ਿੰਦਗੀ ਬਾਹਰੇ ਭਾਂਡੇ ਧੋਈ ਜਾਊਗੀ।
ਉਹ ਔਰ ਪਾਈਪ ਲਾਈਨ ਪਾਉਣੀ ਔਖੀ ਹੋ ਜਾਣੀ, ਪੱਥਰਾਂ ਨੂੰ ਵੱਢਣਾ ਟੁੱਕਣਾ ਕਿੱਕਣਾ ਹੈ।
ਮਾਮਾ ਜੀ, ਹੁਣੇ ਤੁਸੀਂ ਨਾ ਬਣਵਾ ਲਿਓ ਜਗ੍ਹਾ ਪਾਈਪ
ਹਾਂ
ਨਾ ਪੈਪ ਲਾਈਨ ਇੱਥੇ ਤੇ ਪਾਇਓ
ਲਾਈਨ ਨੂੰ ਵੀ।
ਮਾਮਾ ਜੀ,
ਥੱਲੇ ਨੂੰ,
ਹਾਂ,
ਮਾਮੇ ਇਹਨਾਂ ਨੂੰ ਕਹਾ ਵੀ ਤਿੰਨ ਜਣੀਆਂ ਆਏ ਵੇ, ਕਿਹਾ 50-50 ਹਜ਼ਾਰ ਦੇ ਦੋ, ਤੁਹਾਡੀ ਮਾਮੀ ਨੂੰ ਛੈਂਕ ਲਾ ਕੇ ਦੇ ਦੂੰਗਾ।
ਇਹਦੇ ਹੇਠਾਂ ਨੂੰ ਨਾ ਪਾਵੇ।
ਕਿਹਾ ਮੈਂ।
ਲੈ ਮਾਮੇ ਨੇ, ਮਾਮਾ ਜੀ, ਸਾਨੂੰ ਦਿਹਾੜੀਆਂ ਦੀ ਲੋੜ, ਅਸੀਂ ਦਿਹਾੜੀ ਲਾਉਣ ਨੂੰ ਤਿਆਰ ਆ।
ਹਾਂ,
ਜਿਹੜੇ ਸਾਡੇ ਪੈਸੇ ਬਣਨਗੇ ਦਿਹਾੜੀ ਤੋਂ, ਤੁਸੀਂ ਉਹ ਰੱਖ ਲਿਓ, ਅਸੀਂ ਕਰਾ ਦਿੰਦੇ ਤੁਹਾਡੇ ਨਾਲ ਪੱਥਰ ਪੁੱਥਰ ਚਕਾ ਦਿੰਦੇ।
ਪੱਥਰ ਦਾ ਲੱਗ ਜੂ ਪਤਾ ਕੱਲ ਨੂੰ ਮਿਸਤਰੀ ਨੇ ਆ ਜਾਣਾ, ਕੌਣ ਚੱਕਦਾ ਕੌਣ ਨਹੀਂ ਗਾ।
ਐਡੇ ਐਡੇ ਪੱਥਰ ਚੱਕਣੇ ਨੇ।
ਓਹੋ, ਤਾਂ ਹੀ ਮਾਮਾ ਜੀ ਨੇ ਅੱਜ ਛੁੱਟੀ ਕਰੀ।
ਆਹ ਪੱਥਰ ਚੱਕਣਾ ਦੇਖ ਲਾ।
ਇਹ ਨਹੀਂ ਚੱਕ ਹੋਣਾ ਮਾਮਾ, ਬਾਹਲਾ ਭਾਰਾ ਹੈ।
ਤਾਂ ਚੱਕਣੇ ਵਾਸਤੇ ਸਾਨੂੰ ਚੱਕਣਾ ਪੈਣਾ ਕਿਸੇ ਨੂੰ।
ਨਹੀਂ, ਗੱਲ ਇਹ ਆ ਮਾਮਾ ਜੀ, ਮਾਮਾ ਜੀ ਨੇ ਪਤਾ ਨਹੀਂ ਤੁਹਾਨੂੰ ਪਤਾ ਅੱਜ ਛੁੱਟੀ ਕਾਹਤੇ ਕਰਾਈ ਹੈ ਮਿਸਤਰੀਆਂ ਨੂੰ?
ਹਾਂ
ਕਾਤੇ?
ਵੀ ਅੱਜ ਇਹਨਾਂ ਨੂੰ ਤਕੜੇ ਕਰ ਦੇਣੇ ਖਲਾ ਖਲਾ ਕੇ ਮੋਟੇ, ਵੀ ਕੱਲ ਨੂੰ ਇਹਨਾਂ ਤੇ ਕੰਮ ਲੈਣਾ।
ਹਾਂ, ਕੱਲ੍ਹ ਉਹੀ ਕਹਿੰਦਾ ਜੇ ਕੰਮ ਲਾ ਦਿੰਦਾ ਤਾਂ ਸ਼ਾਮ ਨੂੰ ਕਹਿ ਦਿੰਦਾ ਤਾਂ ਵੀ ਚੱਲ ਮਾਲਾ ਨੂੰ ਚੱਲੀਏ, ਮੇਰਾ ਨੀ ਦਿਲ ਲੱਗਦਾ ਉਰੇ, ਧੁੱਪ ਬਹੁਤ ਪੈਂਦੀ ਹੈ।
ਹਾਂ
ਹਾਂ ਪੁੱਤ।
ਨਹੀਂ, ਸੁਬਾ ਸੁਬਾ ਤਾਂ ਜੀ ਬਹੁਤ ਠੰਡੀ ਠੰਡੀ ਹਵਾ ਚੱਲਦੀ ਤੀ।
ਹਾਂ
ਹਾਂ, ਸਵੇਰੇ ਹਜੇ ਹਵਾ ਤਾਂ ਹੁਣ ਵੀ ਚੱਲਦੀ, ਆਪਾਂ ਪਹਾੜ ਦੇ ਉੱਲੇ ਖੜੇ, ਉੱਧਰ ਤੇ ਪੱਛੋਂ ਦੀ ਹਵਾ ਇੱਧਰ ਨੂੰ ਆਉਂਦੀ ਹੈ, ਉਹ ਉੱਪਰਲੀ ਸਾਈਡ ਲਿਖੀ ਜਾਂਦੀ ਹੈਂ।
ਹਾਂ, ਚੱਲੇ ਹੁਣ ਹਵਾ 2:30 ਵਜੇ ਤੋਂ ਬਾਅਦ।
ਹਾਂ, ਐਕਣੀ ਹੈ ਪੰਜਾਬ 'ਚ ਵੀ ਆਹੀ ਕੁਛ ਆ।
ਅੱਛਾ ਜੀ।
ਹੁਣ ਕਣਕਾਂ ਪੱਕ ਰਹੀਆਂ, ਕੋਈ ਪਾਣੀ ਲਾ ਰਿਹਾ ਹੈ ਤਾਂ ਨਹੀਂ, ਪਿੱਤਲ ਦੀਆਂ।
ਬਾਈ ਬਹੁਤ ਆ ਲੋਹੇ ਦੀਆਂ ਨਾ? ਪਿੱਤਲ ਦੀਆਂ ਵੀ ਹੁੰਦੀਆਂ?
ਹਾਂ, ਪਿੱਤਲ ਦੀਆਂ ਹੁੰਦੀਆਂ,
ਨਹੀਂ, ਐਲੂਮੀਨੀਅਮ ਹੁੰਦਾ।
ਅਲਮੀਨੀਅਮ ਹੈ। ਹਾਂ, ਉਹ ਪੁੱਤ ਧੂਰੀ ਖੜ ਜਾ ਯਾਰ।
ਐਲੂਮੀਨੀਅਮ।
ਤੇ ਆ ਦੇਖਿਆ ਗਿਰ ਗਈ ਤੀ ਹੁਣ।
ਦਰਵਾਜ਼ੇ ਵੀ ਸੋਹਣੇ ਲੰਬੇ ਆ।
8 ਫੁੱਟ।
ਹਾਂ,
ਤੇਰਾ ਕੰਮ ਪੱਥਰਾਂ ਪਰ ਹੈਂ।
1 ਫੁੱਟ ਦੀ।
ਠੀਕ ਆ ਫਿਰ ਤਾਂ।
ਕਿਆ ਚੀਜ਼?
ਮੈਂ ਦਰਵਾਜ਼ੇ ਵੀ ਸੋਹਣੇ ਲੰਬੇ ਆ।
ਹਾਂ, 8 ਫੁੱਟ ਆ, ਇੰਨੀ ਹੁੰਦੀ ਸਾਰਿਆਂ ਦੀ ਹਾਈਟ, ਆਪਣੇ ਦਰਵਾਜ਼ਿਆਂ ਦੀ ਵੀ ਇੰਨੀ ਹਾਈਟ, ਪਰ ਨਹੀਂ ਆਪਣੇ ਮੈਂ ਕਹਿੰਦਾ 7 ਹੋਣੇ ਆ।
7 ਹੀ ਹੈ ਵੀ।
ਹਾਂ,
ਇਹ ਵੀ 7 ਹੈ, 1 ਫੁੱਟ
ਇੱਕ ਇੱਕ
1 ਫੁੱਟ ਦੀ ਵਿੱਚ ਆ
ਦੀ, 1 ਫੁੱਟ ਦੀ।
ਥੱਲੇ ਆ
ਰੋਸ਼ਨਦਾਨ ਹੋ ਗਏ।
ਹਾਂ,
ਨਹੀਂ ਮਾਮਾ ਜੀ, ਹੁਣ ਇਹ ਕਿੰਨੇ ਕੁ ਕੰਧਾਂ ਹੋਰ ਕਰਨੀਆਂ ਪੱਥਰ ਤੱਕ?
ਆਹ ਇੱਕ ਇੱਕ ਦਾ ਹੋਰ ਲੱਗਣਾ ਨਾ ਜੀ, ਫਿਰ
ਪੱਥਰ ਤੱਕ ਕਿਉਂ ਸਭ
ਉਹ ਤਾਂ ਜਿਹੜੀਆਂ ਚਰਗਾਠਾਂ ਜਾਂ ਸਾਰੀਆਂ ਕਵਰ ਕਰ।
ਉਹਦੇ ਉੱਪਰ ਦਰਵਾਜ਼ੇ ਦੇ ਉੱਪਰ ਚਾਰ ਦੇ ਹੋਰ ਲੱਗਣੇ ਹਜੇ।
ਚਕਾਠਾਂ ਤੇ ਉੱਪਰ ਚਾਰ ਰਤੇ ਲੱਗਣੇ ਆ।
ਹਾਂ,
ਅੱਛਾ,
ਆ ਚਕਾਠਾਂ ਕਵਰ ਹੋਣੀਆਂ ਜੇ,
ਫੇਰ ਉਹ ਤੋਂ ਬਾਅਦ ਚਾਰ ਰਦੇ ਹੋਰ ਲੱਗਣੇ, ਫੇਰ ਉੱਪਰ ਲੈਂਟਰ
ਕਵਰ ਹੋਣੀ ਆ।
ਫੇਰ ਲੈਂਟਰ ਵਾਲਾ
ਪੈਣਾ,
ਹਾਂ,
ਪ੍ਰੋਜੈਕਟ ਹੋਣਾ।
ਫੇਰ ਲੈਂਟਰ ਤੋਂ ਬਾਅਦ।
ਮਾਮਾ ਤਾਂ ਉਹੀ ਘਬਰਾਈ ਜਾਂਦਾ, ਕਹਿੰਦਾ ਮੈਂ ਤਾਂ ਪੰਗਾ ਲੈ ਲਿਆ, ਕਹਿੰਦਾ ਮਕਾਨ ਦਾ ਕੰਮ ਛੇੜ ਕੇ। ਮਾਮੇ ਅਸੀਂ 3 ਸਾਲ ਚ ਖੜਾ ਕਰਿਆ ਤਾਂ ਮਕਾਨ ਆਪਣਾ, 3 ਤੇ ਵੀ 4 ਸਾਲ ਲੰਘ ਗਏ ਤੇ ਮੈਨੂੰ ਲੱਗਦਾ।
ਹਾਂ,
ਮਾਮਾ ਕਹਿੰਦਾ ਮੈਂ 4 ਮਹੀਨਿਆਂ 'ਚ ਖੜਾ ਕਰ ਦੇਵਾਂ, ਕਹਿੰਦਾ ਹੁਣ ਪੈਸੇ ਨਹੀਂ ਹੈਗੇ। ਮੈਂ ਹੁਣ ਪੈਸੇ ਤਾਂ ਚੱਲ ਆਈ ਚਲਾਈ ਚੱਲੀ ਜਾਣੀ, ਲੱਲਾ ਭੱਬਾ ਹੋਈ ਜਾਣਾ ਖੜ,
ਨਹੀਂ ਜਿੱਥੇ ਮਾਮਾ ਜੀ ਹੁਣ ਇੰਨਾ ਬਣ ਗਿਆ, ਉੱਥੇ ਹੋਰ ਵੀ ਬਣ ਜਾਣਾ,
ਉਹ ਬਣ ਜਾਣਾ ਵਾ, ਟੈਨਸ਼ਨ ਨਾ ਲੈ ਤੂੰ, ਬਾਬਾ ਨਾਨਕ।
ਮੇਲੇ ਤੱਕ ਬਣ ਜੂ।
ਦੇਖੋ ਮੈਂ ਜਦ ਮੈਂ ਤੈਨੂੰ ਕਹਿੰਦਾ ਆਪਣਾ ਮਕਾਨ 4 ਸਾਲਾਂ 'ਚ ਤਿਆਰ ਕਰਿਆ ਆਪਾਂ ਨੇ।
ਆਏ ਤਾਂ ਹੈ।
ਦੇਖਣਾ ਪੈਂਦਾ ਸਭ ਕੁਝ। ਕਬੀਲਦਾਰੀ ਕਿਹਨੂੰ ਕਹਿੰਦੇ ਆ?
ਇਹਨੂੰ ਮੈਂ ਕਹਿੰਦੀ।
ਇਹਨੂੰ ਕਬੀਲਦਾਰੀ ਕਹਿੰਦੇ ਆ। ਸਾਰੇ ਕੰਮ ਦੇਖ ਸਮਝ ਕੇ ਹੀ ਕਰਨੇ ਪੈਂਦੇ ਆ ਨਾ। ਹਾਂ ਪੁੱਤ, ਦੇਖ ਮਾਮੇ, ਆਇਆ ਪਾਣੀ ਕਿ ਨਹੀਂ?
ਆ ਗਿਆ।
ਨਹੀਂ, ਨਹੀਂ ਆਇਆ ਨਹੀਂ। ਨਹੀਂ, ਪਾਈਪ ਦੇ ਵਿੱਚ ਪਾਣੀ ਇੱਧਰ ਨੂੰ ਚੱਲ ਪੈਣਾ ਤਾ।
ਰੀਤ ਸਾਰੀ ਲਿਬੜ ਗਈ।
ਜਿਹੜਾ ਪਾਣੀ ਛੱਡਣ ਵਾਲਾ ਸਿਸਟਮ ਤਾਂ ਨਾ ਤੁਹਾਡਾ, ਉਹ ਬੰਦਾ ਮੈਨੂੰ ਲੱਗਦਾ ਅੱਜ ਲੇਟ ਹੋ ਗਿਆ, ਘਰੇ ਰੋਟੀ ਰੂਟੀ ਖਾਂਦਾ। ਇਹਦਾ ਮਾਮੂ ਸਰਕਾਰੀ ਪਾਣੀ ਆਉਂਦਾ ਨਾ?
ਸਰਕਾਰੀ।
ਹਾਂ, ਇਹਦਾ ਫਿਰ ਬਿੱਲ ਬੁੱਲ?
ਬਿੱਲ ਨਹੀਂ ਆਉਂਦਾ।
ਬਿੱਲ ਆਉਂਦਾ ਨਹੀਂ? ਬਿਜਲੀ ਦਾ ਬਿੱਲ?
ਬਿਜਲੀ ਦਾ ਬਿੱਲ ਵੀ ਨਹੀਂ ਆਉਂਦਾ ਹੁਣ।
ਅੱਛਾ,
ਆ ਪੰਜਾਬ 'ਚ ਨਹੀਂ ਆਉਂਦਾ ਜੀ ਬਿਜਲੀ ਦਾ ਬਿੱਲ ਤਾਂ ਆਉਣਾ।
ਉਰੇ ਤਾਂ ਸਰਕਾਰ ਨੇ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਮੀਆਂ।
ਆਪਣੀ ਸਰਕਾਰ ਵੀ ਜਿਹੜੀ ਹੁਣ ਵਾਲੀ ਆ ਭਗਵੰਤ ਮਾਨ ਦੀ, ਇਹਨੇ ਬਿਜਲੀ ਦੇ ਬਿੱਲ ਮਾਫ ਆ।
ਉਹ ਤਾਂ ਹੈਗੇ ਆ, ਚੱਲ ਕੋਈ ਨਹੀਂ, ਆਪਣੇ ਨਿਆਣੇ ਨੂੰ ਨਹੀਂ ਸਰਾਈਦਾ ਹੁੰਦਾ, ਆਪਣੀ ਸਰਕਾਰ ਨੂੰ ਸਾਰੇ ਸਰਾਈ, ਦੂਜੀ ਸਰਕਾਰ ਨੂੰ ਸਰਾਈਦਾ ਹੁੰਦਾ। ਹਾਂ
ਲੈ ਕੋਈ ਨਾ, ਜਿਹੜੀ ਹੁਣ ਸਾਡੇ ਲਈ ਸਹੂਲਤ ਆ, ਮੇਨ ਤਾਂ ਬਿਜਲੀ ਦਾ ਬਿੱਲ ਤਾਂ।
ਹੂੰ,
ਬੰਦੇ ਦਾ ਨਾਸੀ ਧੂੰਆਂ ਲਿਆ ਜਾਂਦਾ ਬਿਜਲੀ ਦਾ ਬਿੱਲ ਵੀ।
ਇਹ ਤਾਂ ਹੈ, ਇਹੀ ਤਾਰਨਾ ਔਖਾ ਹੋ ਜਾਂਦਾ।
ਆ ਹੁਣ ਸਿਲੰਡਰ ਦੇਖ ਲਓ ਕਿੰਨੇ ਮਹਿੰਗੇ।
ਸਿਲੰਡਰ ਤਾਂ ਚੱਲ ਮਹਿੰਗੇ ਸਸਤੇ ਕੰਮ, ਜਿਹੜੀ ਆਦਤ ਪੈ ਗਈ, ਹੁਣ ਤੁਸੀਂ ਚੁੱਲ੍ਹਾ ਬਾਲਣਾ ਨਹੀਂ ਹੈਗਾ, ਸਿਲੰਡਰ ਬਾਲਣਾ, ਫਿਰ ਮਹਿੰਗੇ ਹੋਣੇ ਸਿਲੰਡਰ।
ਗਰਮੀ ਗਰਮੀ ਚੁੱਲ੍ਹਾ ਬਾਲ।
ਟੀਨਾ ਤਾਂ ਹੈ ਨਹੀਂ ਸਾਡੇ, ਹਵਾ ਪਤਾ ਤੁਹਾਨੂੰ ਕਿੰਨੀ ਚੱਲਦੀ ਹੈ? ਮੈਨੂੰ ਪਤਾ ਤੁਹਾਨੂੰ ਮੈਂ ਕਚੌਰੀਆਂ ਪਾ ਕੇ ਮੈਂ ਬਣਾਇਆ।
ਮਾਮੇ, ਉਹ ਪਈਆਂ ਦੋ ਦੋ ਟੀਨਾਂ ਤਾਂ ਉਹ ਪਈਆਂ ਜੀ ਸਾਹਮਣੇ, ਆਹ ਚਾਰ ਪੰਜ ਹੋਰ ਤਾਰੀਆਂ ਪਈਆਂ।
ਮਾਮੇ ਪੱਥਰ ਦੀਆਂ ਟੀਨਾਂ ਲੈ ਕੇ ਰੱਖੀਆਂ ਪਈਆਂ।
ਨਾ ਅਸੀਂ ਲੈ ਚੱਲਦੇ ਆ, ਇਹ ਸੌਖੀਆਂ ਪਾਉਣੀਆਂ, ਇਹ ਸੌਖੀਆਂ ਪਾਉਣੀਆਂ।
ਹਾਂ, ਆਈ ਲੈ ਚੱਲਦੇ ਆ, ਨਾਲੇ ਨਾਲ ਲੈ ਚੱਲਦਾ
ਮਾਮੇ ਕੋਲ ਤੇ ਗੱਡੀ ਪਰ ਕੱਲ੍ਹ ਨੂੰ ਬੰਨ ਕੇ, ਕੱਲ੍ਹ ਨੂੰ ਜਿੱਦਣ ਵੀ ਤੁਹਾਡਾ ਦਿਲ ਕਰਿਆ ਜਾਣ ਨੂੰ, ਕੱਲ੍ਹ ਨੂੰ ਤਾਂ ਕਿੱਥੇ ਜਾਣਾ ਪਰ
ਇਹ ਸਾਨੂੰ ਕੱਲ ਨੂੰ ਵੀ ਲੈ ਕੇ ਜਾਣ ਨੂੰ ਤਿਆਰ ਆ। ਕੱਲ ਨੂੰ ਮਿਸਤਰੀ ਲੱਗਣੇ ਕੱਲ।
ਉਹ ਤੁਸੀਂ ਕੱਲ੍ਹ ਨੂੰ ਦੁਪਹਿਰ ਨੂੰ ਜਾਂ ਤੁਸੀਂ ਇਹ ਪੱਥਰ ਫੜਾਉਣ, ਤੁਸੀਂ ਤਾਂ ਦੁਪਹਿਰ ਨੂੰ ਤਿਆਰ ਹੋ ਜਾਣਾ ਵੀ ਚੱਲੀਆਂ ਅਸੀਂ।
ਨਾ ਮਾਮਾ ਜੀ, ਅਸੀਂ ਨਾ ਥੋੜਾ ਮੋਟਾ ਕਰਾ,
ਉਹ ਕਹਿੰਦੇ ਇੱਕ ਦਿਨ ਪਰਾਉਣਾ, ਦੋ ਦਿਨ ਪਰਾਉਣਾ, ਤੀਏ ਦਿਨ ਦਾਦੇ ਮੰਗਾਉਣਾ।
ਪਰ ਸਾਡੀ ਮਾਮਾ ਮਾਮੀ ਨਹੀਂ ਕਹਿੰਦੇ, ਸਾਡੇ ਮਾਮਾ ਮਾਮੀ ਤਾਂ ਕਹਿੰਦੇ ਰਹੋ, ਸਾਡਾ ਜੀ ਲੱਗ ਗਿਆ।
ਹਾਂ ਜੀ।
ਜਾਂ ਇੰਨੇ ਜਣੇ ਆ ਇੰਨੇ ਇੱਜੜ ਦੀ ਰੋਟੀ ਪਕਾਉਣੀ ਪੈਣੀ ਆ ਉਹਨਾਂ ਨੂੰ, ਫਿਰ ਉਹਨਾਂ ਨੇ ਕਹਿਣਾ ਵੀ ਇਹ ਵਿਹਲੀਆਂ ਖਾਣੇ ਆਈ ਆ, ਫੇਰ
ਨਹੀਂ,
ਉਹਨੇ ਸੱਟ ਖਾਣੀ ਐ,
ਕਿਆ ਬਣੂ?
ਖਾਉਂਗੇ।
ਹਾਂ
ਅਸੀਂ ਆਪ ਪਕਾ ਲੈਣੀ।
ਅਸੀਂ ਨਾਲ ਬਣਾ ਕੇ ਖਿਲਾਉਂਗੇ, ਨਾਲੇ ਖਾਵਾਂਗੇ। ਕੱਲ੍ਹ ਨੂੰ ਅਸੀਂ ਦੇਖਿਓ ਇੱਕ ਟ੍ਰੀਟਮੈਂਟ ਜਿਹੜਾ ਚਲਾਉਣਾ ਨਾ, ਅਸੀਂ ਮਿਸਤਰੀ ਵੀ ਰਜਾ ਦੇਣੇ ਆ।
ਹਾਂ, ਇੱਥੇ ਰੱਖ ਦੇ ਕੇ ਮਿਸਤਰੀ ਐ ਖਾ ਪੀ ਕੇ ਸੌਂ ਨਾ ਜਾਵੇ ਕਿਤੇ, ਇੰਨਾ ਵੀ ਨਾ ਰਜਾ ਦੇ ਉਹਨਾਂ ਨੂੰ ਕਿਤੇ ਉਹ ਕੰਮੇ ਨਾ ਕਰ।
ਨਹੀਂ ਨਹੀਂ ਮਾਮਾ ਜੀ, ਕੱਲ ਨੂੰ ਦੇਖਦੇ ਆ ਆਪਾਂ, ਸ਼ਾਇਦ ਕੁਲਚੇ ਵਾਲੇ ਬਣਾਉਂਗੇ ਘਰੇ।
ਕੋਈ ਨਹੀਂ, ਦੇਖਦੇ ਕੁਲਚੇ ਬਣਦੇ ਕਿਆ ਬਣਦੇ।
ਆਇਆ ਨਹੀਂ ਪਾਣੀ।
ਲੈ ਫੜ, ਐਸੇ ਖੁਸ਼ੀ 'ਚ 10 ਰੁਪਏ ਫੜ।
10 ਰੁਪਏ ਜੋਗੀ ਹੁਣ ਮੈਂ।
ਹੋਰ ਹੁਣ ਕਿੰਨੇ ਚਾਹੀਦੇ ਤੈਨੂੰ? 10 ਰੁਪਏ ਕੁਲਚਾ ਇੱਧਰਲੀ ਸਾਈਡ।
10 ਰੁਪਏ ਤਾਂ ਨਿਆਣਾ ਮੰਗ ਕੇ ਹੀ ਨਹੀਂ ਮੰਗਦਾ, 50 ਰੁਪਏ ਮੰਗਦਾ।
ਲੇਟ ਹੋ ਜਾਣਾ ਇਸ ਤਾਂ ਫਿਰ।
ਹਾਏ ਹਾਏ, ਜੱਸ ਕੱਪੜੇ ਲਵੇੜ ਲਏ ਸਾਰੇ।
ਲੈ ਫੜ ਪੁੱਤ।
ਚੱਲੀਏ ਜੀ ਆਪਾਂ ਉੱਧਰ ਨੂੰ, ਮਾਮੀ ਬੁਲਾਉਂਦੀ ਤੀ।
ਉਹ ਲੇਟ ਤਾਂ ਹੋ ਜਾਣਾ। ਪ੍ਰਸ਼ਾਦਾ ਤਿਆਰ ਆ ਉਧਰ, ਮਾਮੀ ਫੋਨ ਕਰੀ ਜਾਂਦੀ, ਵਿੱਚੇ ਆਉਂਦਾ ਫੋਨ ਵੀ ਗਰਮ ਗਰਮ ਪ੍ਰਸ਼ਾਦਾ ਛਕ ਲੋ।
ਚਲੋ ਫਿਰ ਚੱਲਦੇ ਆਂ।
ਫਿਰ ਚਲੀਏ।
ਮਾਮੇ ਯਾਰ ਪਾਣੀ ਵੀ ਲਾਉਣਾ ਜ਼ਰੂਰੀ ਆ ਰੇ ਥੋੜੋ ਐ।
ਪਾਣੀ
ਮੈਂ ਹੁਣ ਤੂੰ ਇਹਨਾਂ ਨੂੰ ਬਹੂਆਂ ਮਗਰ ਲੱਗ ਕੇ, ਆਪਣੀਆਂ ਨੋਹਾਂ ਮਗਰ ਲੱਗ
ਆਇਆ।
ਐ ਕਰੋ, ਪਹਿਲਾਂ ਪ੍ਰਸ਼ਾਦਾ ਛਕ ਲੈਂਦੇ ਆ, ਜੇ ਪਾਣੀ ਆ ਗਿਆ
ਕੇ ਤਾਂ ਹੁਣ ਪਾਣੀ ਨਹੀਂ ਲਾਉਣਾ।
ਤੁਸੀਂ ਛਕੋ, ਤੁਸੀਂ ਛਕੋ, ਜਦ ਨੂੰ ਮੈਂ ਆ ਜਾਣਾ।
ਫਿਰ ਪਾਣੀ ਲਾ ਦੂੰਗੀ।
ਮੈਂ ਤਾਂ ਮਿੰਟ 10 ਲਾਣੇ ਸਾਰੇ, ਪਾਣੀ ਆਇਆ ਜੇ।
ਕਿਆ ਕਰਦਾ ਤਾਂ ਸਤਿ ਸ੍ਰੀ ਅਕਾਲ ਤਾਂ ਬਾਈ ਨਹੀਂ ਕਾਕੇ ਓਏ।
ਅਭੀ।
ਲੈ ਕੋਈ ਨਹੀਂ, ਫਿਰ ਨਿਆਣਿਆਂ ਨੇ ਉਹ ਲਿਬੜਨਾ ਹੀ ਆ, ਹੁਣ ਮਕਾਨ ਦਾ ਕੰਮ ਚੱਲਦਾ।
ਬੈਂਟ ਸਾਰੀ ਲਵੇੜ ਲਈ। ਨੀ ਭੈਣੇ ਤੇਰਾ ਕੁੜਤਾ
ਉਹਨੇ ਉਹ ਕਿਆ ਚਿੱਟਾ ਤੇ ਚਕਾਠਾਂ ਨਾਲ ਲੱਗੀ ਹੋਣੀ, ਚਕਾਠਾਂ ਦਾ ਉਹ ਲਾਈ ਫਿਰਦੀ ਨਾਲ ਉਹ।
ਹੋਰ ਕੋਈ ਕੰਮੇ ਨਹੀਂ ਇਹਨਾਂ ਨੂੰ ਜਵਾਕਾਂ ਨੂੰ।
ਚਲੋ ਆ ਜਾ ਦੀਦੀ, ਚੱਲੀਏ ਆਪਾਂ।
ਆਓ ਤਾਂ ਇੱਕ ਨੂਰ ਨੇ ਤਾਂ ਅੱਜ ਕੋਟ ਪੈਂਟ ਪਾਈ ਫਿਰਦਾ, ਟੌਰਾਂ ਕੱਢੀ ਫਿਰਦਾ ਬੜਾ ਐਵੇਂ ਦੜ ਹੈਂ।
ਆ ਗਿਆ?
ਨਹੀਂ, ਪਾਣੀ ਨਹੀਂ ਆਇਆ।
ਅੱਛਾ, ਮੈਂ ਕਿਹਾ ਕਿੱਥੇ ਆ ਗਿਆ।
ਚਲੋ ਚਲੋ ਚਲੋ
ਚਲੋ ਚਲੋ ਚੱਲੀਏ ਉੱਧਰ, ਚਲੋ ਪਾਰ ਨੂੰ ਚੱਲੀਏ।
ਚਲੋ, ਹੋ ਗਿਆ ਮਕਾਨ ਦਾ ਸਰਵ ਹੋ ਗਿਆ। ਉੱਪਰ ਤੇ ਬਹੁਤ ਵਧੀਆ ਲੱਗਦਾ ਨਾ, ਜਾਂ ਚਾਈ ਚੀ ਤੇ ਦੇਖਦੇ ਆ।
ਇਹ ਊਂ ਵੀ ਸੋਹਣਾ ਬਣਨਾ, ਦੇਖਿਓ ਇਹ ਚਾਹੇ ਹੈ ਛੋਟਾ ਜਿਹਾ ਪਰ ਬਣਨਾ ਬੜਾ ਸੋਹਣਾ ਜਿਹਾ।
ਹਾਂ ਹਾਂ, ਜਾਂ ਇਹ ਛੋਟਾ ਕਿੱਧਰ ਤੇ ਲੱਗਦਾ ਤੈਨੂੰ?
ਭਾਈ, ਚਾਰ ਬੈਡਰੂਮ ਹੋ ਗਏ।
ਇੰਨੇ ਟੱਬਰ ਆ, ਚਾਰ ਬੈੱਡਰੂਮ ਹੋ ਗਏ ਤੇਰੇ, ਹੈਗੇ ਚਾਰ ਬੈੱਡਰੂਮ?
ਤਿੰਨ ਉਹਦੇ ਵਿੱਚ ਕੜਦੁੰਮ ਵੱਢਿਆ ਗਿਆ।
ਛੋਟਾ
ਯਾਰ ਆ ਫਿਰ ਇੱਥੇ।
ਉਰੇ ਚਾਰ ਬੈੱਡਰੂਮ ਆ।
ਸੁਣੋ, ਤਿੰਨ ਕਾ ਬੈਡਰੂਮ, ਉਹਨਾਂ ਚ ਵੀ ਖੜਦਮ ਵੱਟਿਆ ਹੋਇਆ।
ਇੱਕਣੀ ਫਿਰ ਖੁੜਦਮ ਵੱਢਣ ਵਾਲੇ ਜਿਉਂਦੇ ਰਹਿਣ ਜਵਾਕ ਵਿੱਚੇ ਨਿਆਣੇ ਵਿੱਚੇ ਸਿਆਣੇ। ਜਿਹੜਾ ਖੁੜਦਮ ਵੱਢ ਹੁੰਦਾ, ਜਿਨ੍ਹਾਂ ਦੇ ਦੋ ਦੋ ਜੀ ਆ ਕਿ ਇੱਕ ਇੱਕ ਜੀ ਆ, ਉਹਨਾਂ ਨੂੰ ਪੁੱਛ ਕੇ ਦੇਖ ਲਓ ਹਾਲਾਤ ਕਿਆ ਹੈ। ਘਰ ਵੀ ਖਾਣ ਨੂੰ ਆਉਂਦਾ। ਕਿੱਧਰ ਨੂੰ ਚੱਲੇ ਪੁੱਤ?
ਤੈਨੂੰ ਆਇਆ ਤੁਸੀਂ?
ਹਾਂ ਮੈਂ ਪੁੱਤ ਇੱਧਰੋਂ ਆਇਆ ਤਾਂ, ਤੈਂ ਕਿੱਧਰ ਨੂੰ ਜਾਣਾ ਹੈ? ਹਾਂ, ਇੱਧਰ ਨੂੰ ਆਈ ਤੀ ਤੂੰ ਵੀ ਤਾਂ।
ਸਾਰੀ ਲਿਬੜ ਗਈ। ਹੋਰ ਅੱਧੀ ਤਾਂ ਦੇਖੋ।
ਨਿਆਣਿਆਂ ਨਾਲ ਮਸਤ ਹੋ ਗਈ।
ਮੈਨੂੰ ਕਹਿੰਦੀ ਮੈਂ ਇਲਤ ਨਹੀਂ ਕਰਦੀ ਮੰਮਾ, ਠੀਕ ਹੈ ਨਾ, ਮੈਂ ਲਿਬਦੀ ਆ।
ਹਾਂ ਹਾਂ,
ਆ ਦੇਖ।
ਚਲੋ ਤੁਸੀਂ ਐਂ ਕਰੋ, ਪ੍ਰਸਾਦੇ ਪਾਣੀ ਦੀ ਜਾ ਕੇ ਕਰੋ ਤਿਆਰੀ, ਮੈਂ ਔਰ ਮਾਮਾ ਪਾਣੀ ਲਾ ਕੇ ਆਉਂਦੇ, ਠੀਕ ਆ?
ਹਾਂ ਠੀਕ ਹੈ, ਠੀਕ ਹੈ, ਆ ਜਿਓ ਤੁਸੀਂ ਵੀ, ਬਸ ਫੋਨ ਕਰ ਦਿਓ ਤੁਹਾਨੂੰ ਬਾਣਾ।
ਆ ਗਏ ਆ ਗਏ, ਮੈਂ ਪਾਣੀ ਉਹ ਲਾਉਣਾ ਸੀ। ਬਾਏ। ਰੀਤ ਨੂੰ ਜੀ, ਰੀਤ ਨੂੰ ਉਹ ਖਿਲਾ ਦੇ ਚੌਲ, ਕੜੀ ਚੌਲ ਖਿਲਾ ਦੋ ਮੇਰੇ ਪੁੱਤ ਨੂੰ। ਮੇਰੇ ਨਾਲ ਜਾਣਾ? ਮੈਂ ਤਾਂ ਪੁੱਤ ਅਟਕ ਕੇ ਆਉਣਾ। ਮੈਂ ਆਇਆ ਆਇਆ ਮੇਰਾ ਪੁੱਤ ਨਹੀਂ ਫਿਰ
ਇਹਦਾ ਜੀ ਨਹੀਂ ਲੱਗਦਾ ਉੱਪਰ, ਕੱਦੀ ਲੱਭਦੀ ਆ ਤੁਹਾਨੂੰ ਉੱਪਰ।
ਤਾਂ ਗੋਦੀ ਚੱਕ ਕੇ ਲੈ ਜਾ। ਆ ਗਿਆ ਮੈਂ, ਅਸੀਂ ਪਾਣੀ ਲਾ ਕੇ ਆਏ, ਮੈਂ ਔਰ ਮਾਮਾ 10 ਮਿੰਟ ਲਾਉਣੇ।
ਗੱਲ ਗੋਦੀ ਦੀ ਨਹੀਂ, ਗੱਲ ਬਾਪ ਦੀ ਆ।
ਹਾਂ ਆਇਆ ਫਿਰ ਤੂੰ ਮੇਰੇ ਨਾਲ ਚੱਲੀ, ਜਾਣ ਦੇ ਮੰਮਾ ਨੂੰ, ਉਹਨਾਂ ਨੂੰ ਬਾਏ ਕਰ ਦੇ। ਹਾਂ ਟਿੱਡੀ ਜੀ ਤਾਂ ਸਤਿ ਸ੍ਰੀ ਅਕਾਲ ਤਾਂ ਬਾਈ ਨਹੀਂ ਇੱਧਰ ਸਵਾਰ ਕੇ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਜੋ ਬਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਉੱਚੀ ਬੋਲੀ ਹੁੰਦੀ ਤੇ ਜ਼ੋਰ ਕੇ ਜਿੱਕਣਾ ਮੈਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ। ਅੜ ਗਈ ਭਾਈ। ਚਲੋ ਹੁਣ ਗੱਲ ਪਾਣੀ ਆਉਣ ਪਰ ਖੜੀ ਹੈ ਜੀ, ਪਾਣੀ ਆ ਜਾਵੇ ਇੱਕ ਵਾਰ।
ਭੰਨ ਕੇ ਭੰਨ ਕੇ ਤਾਂ ਲੋੜ ਨਹੀਂ ਕਰਨਾ ਵੀ ਬਾਹਰਲੀ ਸਾਈਡ ਤੇ ਪੈਪ ਅੰਦਰ।
ਕਿਆ ਗਰਾਰੀ ਫਸਾ ਲਈ ਤੁਸੀਂ?
ਅਸੀਂ ਟੂਟੀਆਂ ਦੀ ਗਰਾਰੀ ਫਸਾਈ ਯਾਰ ਬਾਥਰੂਮ ਸੈਂਕਾਂ ਦੀ।
ਹਾਂ ਵੀ ਕਿਆ?
ਵੀ ਮਾਮੀ ਹੁਣੇ ਕਰਾ ਲਵੇ।
ਹਾਂ ਜਾ ਜਾ। ਉਹ
ਭੰਨਣੇ ਦੀ ਤਾਂ ਲੋੜ ਹੀ ਨਹੀਂ, ਬਾਹਰਲੀ ਸਾਈਡ ਤੇ।
ਬਾਹਰ ਬੂਹਰ ਕੁਛ ਨਹੀਂ ਹੁੰਦਾ, ਅੰਡਰਗਰਾਉਂਡ ਹੋਣਾ ਸਾਰਾ ਕੁਝ, ਸੀਮੈਂਟ ਦੇ ਵਿੱਚ ਭਰਨਾ ਪੈਣਾ। ਜਲੂਸ ਕੱਢਣਾ ਤੁਸੀਂ ਮੇਰੇ ਮਾਮੇ ਦੇ ਮਕਾਨ ਦਾ।
ਕੱਲੀ ਨਹੀਂ ਬਾਗ ਆਜੂ।
ਹਾਂ, ਇੰਨੀ ਕੀ ਜਗ੍ਹਾ ਹੈ ਮੰਮੀ ਦੀ।
ਉਹ ਆਉਂਦੀ ਹੈ ਤੈਨੂੰ ਤੇਰੇ ਨਾਲ ਜਾਣ ਨੂੰ ਕਹਿੰਦੀ, ਹੁਣ ਉਰੇ ਖੜੀ, ਉਹਨੂੰ ਕਹੀ ਜਾ ਬਾਗ ਆਜੂ, ਫਲਾਣਾ ਆਜੂ।
ਕਹਿੰਦੀ ਤੁਸੀਂ ਜਾਓ।
ਆਏ ਨਹੀਂ ਕਹਿੰਦੀ, ਉਹ ਕਹਿੰਦੀ ਮੈਂ ਮੰਮੀ ਨਾਲ ਜਾਣਾ। ਹਾਂ ਲੈ।
ਕਿਆ ਕਿਆ ਤਾਰੀ ਤੇ?
ਐਨ ਦਬਾ ਦਬ।
ਜਾਣਾ ਕਹਿੰਦੀ ਮੈਂ, ਉਹਨੂੰ ਪਤਾ ਉਰੇ ਪਾਣੀ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਹਾਂ, ਬਾਗ ਆ ਜਾਊਗਾ ਇੱਥੇ ਤਾਂ ਸਾਡੇ ਕੋਲ।
ਲੇਟ ਹੀ ਹੋ ਜਾਣਾ, ਚੱਲੀਏ ਫਿਰ।
ਹੈ ਮਾਮੂ?
ਆਇਆ ਨਹੀਂ ਪਾਣੀ।
ਫੋਨ ਨੰਬਰ ਨਹੀਂ ਹੈਗਾ ਉਹਦਾ?
ਹੈਗਾ ਪਰ ਦੂਏ ਫੋਨ 'ਚ।
ਇਹ ਵੀ ਪੰਗਾ, ਤੁਸੀਂ ਦੂਏ ਤੀਏ ਫੋਨ ਵਾਲਾ ਰੱਖਿਆ ਵਾ।
ਉਹ ਮੇਰੇ ਫੋਨ, ਉਹ ਡਿੰਪਲ ਦੇ ਫੋਨ ਪਰ।
ਨਹੀਂ ਫਿਰ ਹੁਣ ਜੇ ਮਗਰ ਤੇ ਪਾਣੀ ਆ ਗਿਆ, ਉਰੇ ਓਵਰਫਲੋ ਹੋ ਕੇ ਚੱਲੀ ਜਾਣਾ, ਇਹਨੇ ਬਾਹਰ ਗਿਰਨਾ ਪਾਣੀ ਨੇ।
ਉਹ ਇਹ ਤਾਂ ਭੜਕ ਭੜਕ ਵੱਜਦਾ ਪਿਆ, ਉੱਧਰ ਕਦੀ ਉੱਧਰ ਕਦੀ ਉੱਧਰ।
ਇੰਨਾ ਪ੍ਰੈਸ਼ਰ ਪਾਣੀ ਦਾ?
ਹਾਂ, ਇੰਨਾ ਹੀ ਆਊਗਾ।
ਫੇਰ ਇਹਨੂੰ ਟੈਂਕੀ 'ਚ ਪਾ ਦੇ ਜਾਂ ਤਾਂ ਉਹ ਟੈਂਕੀ ਭਰੀ ਵੀ ਉੱਪਰ।
ਭਰੀ ਵੀ ਉਹ ਟੈਂਕੀ 'ਤੇ ਚੜ੍ਹਦਾ ਨਹੀਂ ਪਾਣੀ, ਜਦ ਪਾਈਪ ਚੱਕਦੇ, ਪਰ ਉਹ ਉੱਥੇ ਰੱਖੀ ਟੈਂਕੀ, ਉੱਥੇ ਤਾਂ ਬਹੁਤ ਬੜੀ ਉੱਥੇ ਪਾਣੀ ਨਹੀਂ ਚੜ੍ਹਿਆ ਪਾਣੀ।
ਅੱਛਾ, ਉਹ ਉੱਥੇ ਪਾਣੀ ਨਹੀਂ ਚੜਿਆ। ਇਹ ਵੀ ਦੇਖਣਾ ਪੈਣਾ ਸਾਰਾ। ਹਜੇ ਵੀ ਸਰਵਾ ਕਰੀ ਜਾਂਦੀਆਂ ਜਾਂਦੀਆਂ ਜਾਂਦੀਆਂ।
ਮੈਂ ਤਾਂ ਕਹਿੰਦੀ ਆ ਜਿਹੜੀ ਗਲੀ ਹੇਠਾਂ
ਜਿਹੜੀ ਗਲੀ ਛੱਡੀ ਹੋਈ ਹੈ ਨਾ, ਇਹ ਉਹ
ਚੁੱਲ੍ਹੇ ਕੋਲੋਂ।
ਹਾਂ, ਉਹ ਚੁੱਲ੍ਹੇ ਕੋਲੇ ਬਸ ਚੁੱਲ੍ਹੇ ਵਾਸਤੇ ਛੱਡੀ ਆ, ਉੱਥੇ ਨੂੰ ਵੜ ਗਿਆ ਚੋਰੀ ਚੋਰੀ, ਆਪਣਾ ਪ੍ਰਸ਼ਾਦਾ ਛਕਿਆ, ਉੱਧਰ ਨੂੰ ਨਿਕਲ ਗਿਆ ਚੋਰੀ ਚੋਰੀ। ਉਹ ਟਾਕੀ ਤਾਂ ਹੀ ਲਾਈ ਆ ਰਸੋਈ ਨੂੰ ਉੱਧਰ ਨੂੰ, ਜੇ ਦਰਵਾਜ਼ੇ 'ਚ ਨੂੰ ਮਾਮੀ ਨੇ ਨਾ ਵੜਨ ਦਿੱਤੇ ਤਾਂ ਇੱਧਰ ਇੱਧਰ ਬਾਹਰ ਦੀ ਬਾਹਰ ਚੱਲਿਆ ਕੰਮ ਆਪਣਾ। ਚਲੋ ਜੀ, ਹੁਣ ਪਾਣੀ ਆਊਗਾ, ਅਸੀਂ ਪਾਣੀ ਲਵਾਂਗੇ, ਉਹਦੇ ਬਾਅਦ ਫਿਰ ਜਾ ਕੇ ਛਕਦੇ ਆ ਪ੍ਰਸ਼ਾਦਾ ਵਾਹਿਗੁਰੂ ਦਾ ਨਾਮ ਲੈ ਕੇ।
ਲੇਟ ਹੋ ਜਾਣਾ ਜੀ।
ਚੱਲੀਏ ਫਿਰ, ਕਿਆ ਕਰਨਾ ਦੱਸ?
9:30 ਹੋ ਲਏ।
ਮੈਂ 9:45 ਹੋ ਗਏ, 9:30 ਕਿਆ?
ਬਸ ਫਿਰ ਤਾਂ ਆਣੇ ਵਾਲਾ ਹੈ।
10 9:47 ਮਿੰਟ ਹੋ ਗਏ।
ਡਿੰਪਲ ਨੂੰ ਕਹਿਣਾ ਥਾ ਬਈ ਫੋਨ ਕਰਕੇ ਪੁੱਛੀ।
ਤੇ ਮੈਂ ਕਿਹਾ ਹੈਲੋ, ਤੇ ਮੈਂ ਹਾਕ ਮਾਰਦਾ।
ਹਾਂ।
ਵਾਹਿਗੁਰੂ ਸਤਿਨਾਮ ਜੀ। ਡੀਕਦੇ ਡੀਕਦੇ ਸਾਨੂੰ ਅੱਧਾ ਘੰਟਾ ਲੱਗ ਗਿਆ। ਜਿੱਦਣ ਕਿਸੇ ਚੀਜ਼ ਦੀ ਲੋੜ ਹੋਵੇ ਜੀ, ਉੱਦਣ ਉਹ ਚੀਜ਼ ਟਾਈਮ ਨਾਲ ਮਿਲਦੀ ਨਹੀਂ ਹੈਗੀ।
ਹਾਂ।
ਮਾਮਾ ਕਹਿੰਦਾ ਅੱਗੇ ਉਰੇ ਮਿਸਤਰੀ ਲੱਗੇ ਪਏ ਹੁੰਦੇ ਆ, ਹੈਂ, ਉੱਧਰ ਕਹਿੰਦਾ ਉਹਨਾਂ ਨੂੰ ਮਸਾਲਾ ਫੜਾਉਣਾ ਹੁੰਦਾ, ਉੱਧਰ 9:30 ਵਜੇ ਕਰੈਕਟ ਪਾਣੀ ਆ ਜਾਂਦਾ। ਕਹਿੰਦਾ ਉੱਧਰ ਮਿਸਤਰੀ ਪੈੜਾਂ ਪਾ ਚਾਹ ਚੂਹ ਪੀ ਕੇ ਚੜ੍ਹਦੇ ਜਦ ਨੂੰ, ਕਹਿੰਦਾ ਬਸ ਇੱਕ ਬੰਦਾ ਸਾਡਾ ਇੱਧਰ ਹੀ ਉਲਝ ਜਾਂਦਾ, ਲੇਬਰ ਵਾਲੇ ਇਹਨਾਂ ਨੂੰ ਵਿਚਾਰਿਆਂ ਨੂੰ ਮਿਲੇ ਹੀ ਨਹੀਂ ਹੈਗੇ।
ਹੋਰ।
ਹੁਣ ਕਿੰਨੇ ਕੁ ਮਿੰਟ 'ਚ ਪਾਣੀ ਗੁੜ ਗੁੜ ਜੀ ਕਰੀ ਜਾਂਦਾ, ਆਉਂਦਾ ਗਾ ਤੇ ਨਹੀਂ?
ਆ ਜਾਣਾ।
ਹਾਂ।
ਪਹਿਲੇ ਥੱਲੇ ਭਰ ਹੋਊਗਾ ਪੈਰ, ਡਾਊਨ ਨੂੰ ਖਿੱਚਦਾ ਨਾ ਪਹਿਲੇ ਜ਼ਿਆਦਾ।
ਅੱਛਾ ਅੱਛਾ ਅੱਛਾ।
ਉਹ ਥੱਲੇ ਉੱਥੇ ਜਾਊਂਗਾ।
ਫਿਰ ਉੱਥੇ ਤੇ ਰੁਕਦਾ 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 ਰੁਕਦਾ
ਨਾ ਨਾ ਨਾ, 2-3 ਮਿੰਟ, 4 ਮਿੰਟ।
ਉਰੇ ਪਹੁੰਚ ਜੂ 2-3 ਮਿੰਟ 'ਚ, ਹੈਂ।
ਹਾਂ, ਮਿਸਤਰੀ ਆ ਗਏ।
ਚੱਲ ਵੀ, ਇਹ ਤਾਂ ਇੱਕ ਵਾਰੇ ਗੁੜ ਗੁੜ ਜੀ ਕਰਕੇ ਹਟ ਗਿਆ।
ਨਾ ਆਊਗਾ।
ਹਾਂ, ਚੱਲ ਚੱਲ ਪਾ।
ਲੇਟ ਤੇ ਆਉਣੇ ਬਾਲ।
ਹਾਂ।
ਜਾਂਦਾ ਮੋਟਰਸਾਈਕਲ ਫਾਇਆ ਵੱਢਦਾ। ਉਹ ਤੁਹਾਡੀ ਗਿਰ ਚੱਲਾ ਤਾਂ। ਇਹ ਚੜ੍ਹਾਈ ਹੈਗੀ ਜੀ ਬਹੁਤ। ਮੈਂ ਵੀ ਰਾਤ ਢਿੱਲੇ ਜਿਹੇ ਹੱਥ ਨਾਲ ਗੱਡੀ ਇੱਥੇ ਨੂੰ ਚੜ੍ਹਾਉਣ ਲੱਗਿਆ ਬਸ ਜੀ, ਮੈਂ ਰੇਸ ਨਹੀਂ ਦਿੱਤੀ ਹੈਗੀ ਜਮੀ। ਗੱਡੀ ਲੱਗ ਗਈ ਵਿਚਾਰੀ ਇੱਥੇ ਲੱਲੇ ਭੱਬੇ ਜੇ ਕਰਨ। ਆ ਉੱਥੇ ਜੇ ਜਾ ਕੇ ਅੱਧ ਜਿਹੇ 'ਚ ਜਾ ਕੇ ਫਿਰ ਮੈਂ ਐਕਸੀਲੇਟਰ 'ਤੇ ਪੈਰ ਦਿੱਤਾ, ਫਿਰ ਕੱਢੇ ਸਲਿੱਪ ਜੇ ਮਾਰੇ ਕੱਢ ਕੱਢ ਕੇ ਪੱਥਰ ਬਾਹਰ ਨੂੰ ਗੱਡੀ ਨੇ। ਮਾਮਾ ਕਹਿੰਦਾ ਜਿਹੜਾ ਅਣਜਾਣ ਡਰਾਈਵਰ ਹੁੰਦਾ ਉਹ ਰੇਸ ਉਰੇ ਘੱਟ ਰੱਖਦਾ, ਜਿਹੜਾ ਇੱਧਰ ਪਹਾੜੀ ਡਰਾਈਵਰ ਆ ਤੇ ਉਹ ਰੱਖਦਾ ਰੇਸ ਪੂਰੀ ਉਰੇ। ਉਹਨੂੰ ਪਤਾ ਵੀ ਇੱਕ ਵਾਰ ਮੋਸ਼ਨ ਫੜ ਲਿਆ ਗੱਡੀ ਨੇ ਸਪੀਡ ਨਾਲ ਚੜ੍ਹ ਜਾਣਾ। ਤੇ ਇੱਕ ਗੱਲ ਹੈਗੀ ਆਪਾਂ ਅਸੀਂ ਮੈਂ ਹੀ ਚੱਲ ਮੈਂ ਲਾ ਲਵਾਂ ਵੀ ਮੈਂ ਡਰਾਈਵਰ ਹੈਗਾ ਪੱਧਰ 'ਚ ਚੱਲਣੇ ਵਾਲਾ, ਹਿੱਲੇ ਏਰੀਏ ਦੀ ਡਰਾਈਵਿੰਗ ਦਾ ਫਰਕ ਹੁੰਦਾ, ਮਤਲਬ ਪਹਾੜੀ ਇਲਾਕੇ ਵਾਲੀ ਡਰਾਈਵਿੰਗ ਦਾ ਫਰਕ ਹੁੰਦਾ। ਇਹ ਵੀ ਬਸ ਹੁਣ ਸਾਡੇ ਨਾਲ ਲੁਕ ਮਚੀਚਾ ਖੇਲੀ ਜਾਂਦਾ ਪਾਣੀ ਵੀ ਲੈ। ਦੋ ਕੁ ਢਕੋਰੇ ਜੇ ਲੈ ਕੇ ਮੈਂ ਖੜ ਗਿਆ। ਓਹੋ, ਕਾਹਦੀ ਆਵਾਜ਼ ਜਿਹੀ ਆਉਂਦੀ ਆ ਇਹ? ਪਾਣੀ ਦੀ ਤਾਂ ਹੈ ਨਹੀਂ, ਜਿਹੜਾ ਦਰਖਤ ਕਹਿੰਦਾ ਹੁੰਦਾ ਇੱਕ ਦੂਏ ਨਾਲ। ਚਲੋ ਆ ਜਾਣ ਦੋ ਜੀ ਪਾਣੀ ਨੂੰ ਵੀ ਹੁਣ। ਆ ਗਿਆ ਜੀ ਵਾਹਿਗੁਰੂ ਦੀ ਕਿਰਪਾ ਨਾਲ ਪਾਣੀ। 15 ਮਿੰਟ ਹੋਰ ਲੇਟ ਕਰਾਤਾ ਇਹਨੇ ਸਾਨੂੰ।
ਹਾਂ।
ਉਧਰ ਮਾਮੀ ਨੇ ਫੋਨ ਕਰੀ ਜਾਂਦੀ, ਕਹਿੰਦੀ ਮੁੜ ਕੇ ਕਹਿੰਦੀ ਤੁਸੀਂ ਪਾਣੀ ਲਾ ਲਿਓ ਪਹਿਲਾਂ, ਗਰਮ ਗਰਮ ਪ੍ਰਸਾਦਾ ਛਕ ਲਿਓ। ਮੈਂ ਮਾਮੇ ਨੂੰ ਕਿਹਾ, ਮੈਂ ਮੁੜ ਕੇ ਫਿਰ ਢਿੱਲਾ ਜਿਹਾ ਹੀ ਪੈ ਜਾਣਾ ਕੰਮ 'ਚ, ਆਪਾਂ ਨੇ ਉੱਥੇ ਹੀ ਪੈ ਜਾਣਾ ਪ੍ਰਸਾਦੇ ਛਕ ਕੇ, ਵੀ ਚੱਲ 2 ਮਿੰਟ ਪਿੱਠੀ ਸਿੱਧ ਕਰ ਲੈਂਦੇ ਆ, ਫੇਰ ਕੰਮ ਖਰਾਬ ਹੋ ਜਾਣਾ। ਮਾਮੇ ਆ ਸੀਮਿੰਟ ਆ ਕਿਆ ਇਹ ਡਸਟ ਆ?
ਡਸਟ।
ਇਹ ਕਾਲੇ ਪੱਥਰ ਦੀ ਡਸਟ ਆ ਨਾ ਇਹ?
ਹਾਂ।
ਉਹ ਚਿੱਟੇ ਪੱਥਰ ਦੀ ਹੁੰਦੀ ਜਿਹੜੀ ਸਾਡੇ ਆਪਣੇ ਪੰਜਾਬ 'ਚ ਵਰਤ ਹੁੰਦੀ, ਕਾਲੀ ਵੀ ਹੁੰਦੀ ਆ।
ਹਾਂ, ਉਹ ਬਿਲਕੁਲ ਨੀਲੀ ਹੁੰਦੀ।
ਹਾਂ, ਉਹ ਚਿੱਟੇ ਪੱਥਰ ਦੀ ਹੁੰਦੀ ਆ। ਫਿਰ ਇਹਦੇ 'ਚ ਹੁਣ ਜਿਹੜੀ ਆ ਪੱਥਰ 'ਚ ਚਣਾਈ ਕਰਦੇ ਆ, ਇਹਦੇ 'ਚ ਆਹੀ ਡਸਟ ਪੈਂਦੀ, ਕਿਆ ਪਾਉਂਦੇ ਹੁਣ?
Dust, dust.
Dust ਔਰ ਮਿੱਟੀ ਕਿ ਰੇਤਾ?
ਹਾਂ। ਨਹੀਂ, ਬਸ ਆਹ ਡਸਟ ਹੀ।
ਹਾਂ, ਡਸਟ ਦੀ ਉਹ। ਚੱਲ ਫਿਰ ਤੇ ਇਹ ਕਿੰਨੇ ਦੀ ਪਈ ਗੱਡੀ?
ਇਹ 10 ਰੁਪਏ ਫੁੱਟ ਹੈ।
10 ਰੁਪਏ ਫੁੱਟ ਹੋ ਗਈ।
ਹਾਂ।
200 ਫੁੱਟ ਦੀ ਗੱਡੀ ਆਈ ਸਮਝ ਲਾ।
ਹਾਂ, ਬਾਹਰ ਉਹਨੇ ਦੀ ਡਸਟ ਨਹੀਂ ਜਿੰਨਾ ਕਿਰਾਇਆ।
ਨਾ, ਕਿਰਾਇਆ ਅਲੱਗ ਆ ਫਿਰ?
ਕਿਰਾਇਆ ਲੱਗ ਗਿਆ।
ਕਿੰਨੇ ਕਿਰਾਇਆ ਦਾ, ਕਿੰਨਾ ਦਿੱਤਾ ਕਿਰਾਏ ਦਾ?
ਕਿਰਾਇਆ ਉਹਦੇ ਦਾ 3500।
3500 ਰੁਪਇਆ ਕਿਰਾਏ ਦਾ ਲੈ ਲਿਆ ਹੈ। ਆਈ ਕਿੱਥੇ ਤੇ ਆ ਫਿਰ ਇਹ ਡਸਟ ਭਲਾ?
ਉਹ ਬੱਦੀ ਤੇ।
ਅੱਛਾ, ਬੱਦੀ ਤੇ ਆਈ ਆ।
ਹਾਂ।
ਠੀਕ ਹੈ, ਠੀਕ ਹੈ। ਪਰ ਗੱਡੀ ਦੇ ਵਿੱਚ ਮਾਮੂ ਤੇਲ ਵੀ ਕਿੰਨਾ ਖਰਚਾ, ਚੜ੍ਹਾਈ ਐ ਚੜ੍ਹਦੀ ਆਉਂਦੀ ਆ।
ਹਾਂ।
ਤੂੰ ਤਾਂ ਡਰਾਈਵਰ ਆ ਗੱਡੀ ਦਾ, ਉਹਨੂੰ ਕਿਆ ਉਹਨਾਂ ਨੇ ਵਿੱਚ ਤੇ ਕਿੰਨਾ ਕਮਾ ਲਿਆ ਹੋਊਗਾ? 1500 ਕਮਾ ਲਿਆ ਹੋਊਗਾ।
ਹਾਂ।
1500 ਤੋਂ ਉਹਨਾਂ ਦਾ ਤੇਲੇ ਲੱਗ ਗਿਆ।
ਹਾਂ।
ਘਸਾਈ ਵੀ ਹੈ ਗੱਡੀ ਦੀ, ਰਿਸਕ ਵੀ ਹੈ, ਇੰਨਾ ਵਜਨ ਲੈ ਕੇ ਆਉਣਾ ਉਹਨੇ।
ਹੋਰ। ਹੋਰ।
ਇੱਥੇ ਆਪਾਂ ਅਸੀਂ ਆਹੀ ਗੱਡੀਆਂ ਲਿਆਉਂਦੇ ਡਰਦੇ ਇੱਧਰ ਨੂੰ।
ਹਾਂ।
ਸਭ ਕੁਝ ਦੇਖਣਾ।
ਚੱਲ ਆ ਤਾਂ ਹੈ ਵੀ ਚੱਲ ਸੀਮਿੰਟ ਦੇ ਤੇਰੀ ਇੰਨਾ ਕੁ ਤਾਂ ਹੋ ਗਿਆ ਹੁਣ।
ਹਾਂ।
ਹੁਣ ਤੱਕ ਕਿੰਨਾ ਸੀਮਿੰਟ ਲੱਗ ਲਿਆ?
ਜੋ 65 ਦਾ ਹੈ।
65 ਥੈਲੇ ਲੱਗ ਲਏ ਹੁਣ ਤੱਕ, ਨਿਊਆਂ ਤੋਂ ਲੈ ਕੇ ਉਰੇ ਤੱਕ।
ਹਾਂ। ਹਾਂ।
ਡਸਟ ਦੀ ਇੱਕੇ ਗੱਡੀ ਆਈ ਅਜੇ।
ਡਸਟ ਦੀ ਤਿੰਨ।
ਤਿੰਨ ਗੱਡੀਆਂ ਡਸਟ ਦੀਆਂ ਆ ਲੀਆਂ।
ਹਾਂ, ਇੱਕ ਬਜਰੀ, ਬਜਰੀ ਘੱਟ ਲੱਗੀ ਫਿਰ।
ਬਜਰੀ ਦਾ ਤਾਂ ਤੁਹਾਡਾ ਪ੍ਰੋਜੈਕਟ ਨਹੀਂ ਹੋਇਆ, ਬਜਰੀ ਦਾ ਤਾਂ ਤੁਸੀਂ ਉਹ ਥੱਲੇ ਹੀ ਪਾਇਆ ਵਾ ਨਾ, ਉਹ ਜਿਹੜਾ ਪਾਇਆ ਇੱਕ।
ਮੈਂ ਹੁਣ ਲੱਗਣੀ ਬਜਰੀ।
ਇਹਦੇ ਬਾਅਦ ਲੱਗਣਾ ਹੁਣ ਜਿਹੜਾ ਤੁਹਾਡਾ ਇਹਦੇ ਪਰ ਬੀਮ ਲੱਗਣਾ, ਉਹਦੇ 'ਚ ਬਜਰੀ ਪੈਣੀ ਆ।
ਹਾਂ।
ਟਾਕਿਆਂ ਦੇ ਉੱਪਰ ਬੀਮ ਲੱਗਣਾ ਜਿਹੜਾ।
ਹਾਂ।
ਉਹਦੇ 'ਚ ਤਾਂ ਸਰੀਆ ਵੀ ਪਊਗਾ।
ਹਾਂ।
ਸਰੀਆ ਤਾਂ ਪਿਆ ਨਾ।
ਸਰੀਆ ਹੈਗਾ।
ਲੈ ਭਾਈ, ਮਾਮੀ ਉਰੀ ਆ ਗਈ ਵੀ ਇਹਨਾਂ ਨੇ ਰੋਟੀ ਖਾਣ ਤਾਂ ਆਉਣਾ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਮਾਮੀ ਦਾ ਹਾਲ ਖਰਾਬ ਹੈ। ਰੋਟੀ ਬਣਾ ਕੇ ਆਏ।
ਉਹ ਕੋਈ ਨੀ। ਹਾਂ।
ਬਸ ਹੁਣ ਆਈ ਸੀ ਮੈਂ ਇੱਧਰ ਦੇਖਣ, ਮੈਂ ਕਿਹਾ ਆਈ ਨਹੀਂ ਰੋਟੀ ਖਾਣ, ਦੇਖ ਕੇ ਆਵਾਂ ਕਿਆ ਕਰਦੇ।
ਅਸੀਂ ਪਾਣੀ ਲਾਉਣ ਮਾਮੇ ਤੋਂ ਫੋਨ ਤੇਰਾ ਮੈਂ ਤੈਨੂੰ ਜਦ ਕਿਹਾ ਤਾ, ਕਹਿੰਦਾ ਵੀ ਪਾਣੀ ਲਾ ਕੇ ਆਉਂਗੇ ਅਸੀਂ ਹੁਣ।
ਮੈਂ ਜਦ ਹੀ ਫੋਨ ਕਰਿਆ, ਉਹ ਕਹਿੰਦਾ ਪਾਣੀ ਛੱਡਤਾ, ਬਸ ਪਹੁੰਚਣੇ ਵਾਲਾ ਥੋੜੀ ਦੇਰ ਚ।
ਮੈਂ ਪਹੁੰਚ ਗਿਆ ਜਦੇ। ਅਸੀਂ ਤਾਂ ਡੀਕ ਡੀਕ ਬਾਜੇ ਹੋ ਗਏ ਕਿ ਮਾਮਾ ਕਹਿੰਦਾ 9:30 ਆ ਜਾਂਦੇ, ਹੁਣ ਤਾਂ 10 ਵੱਜ ਗਏ, ਕਿੱਧਰ ਫਸ ਗਿਆ ਪੈਪ ਹਜੇ? ਉਹ ਤੁਹਾਡੇ ਤਾਂ ਉਰੇ ਟੁੱਲੂ ਪੰਪ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਨਾ, ਪ੍ਰੈਸ਼ਰ ਉਦਾਂ ਹੀ ਬਥੇਰਾ ਪਾਣੀ ਦਾ।
ਬਥੇਰਾ ਪਾਣੀ ਦਾ।
ਪੰਜਾਬ 'ਚ ਤਾਂ ਸਾਡੇ ਤਾਂ ਟੁੱਲੂ ਪੰਪ ਲਾਈ ਲੂਈ ਜਾਂਦੇ ਲੋਕ, ਜਾਂ ਪਾਣੀ ਚਾਹੀਦਾ।
ਅਸੀਂ ਖੂਹ ਚ ਲਾਇਆ ਵਾ ਪਾਣੀ ਉੱਥੇ ਵਰਤਣੇ ਨੂੰ, ਪੀਣੇ।
ਉਹ ਤਾਂ ਚੱਲ ਆਪਣਾ ਘਰ ਦਾ ਹੋ ਗਿਆ, ਘਰ ਵਾਸਤੇ ਆ।
ਉਰੇ ਸਾਡਾ ਇਹਦੇ ਨਾਲ ਸਰ ਜਾਂਦਾ, ਟੈਂਕੀ ਰੱਖੀ ਵੀ ਆ, ਫਿਰ ਉਹ ਛੋਟਾ ਪਾਈਪ ਲਾਇਆ, ਜੇ ਨਾ ਹੋਵੇ ਤਾਂ ਉਹ ਟੈਂਕੀ 'ਚ ਛੋਟੇ ਨਾਲ ਸਿੰਜ ਦਿੰਦੇ ਆ। ਵੈਸੇ ਤਾਂ ਆਈ ਜਾਂਦਾ, ਸੋਮਵਾਰ ਨੂੰ ਪਾਣੀ ਨਹੀਂ ਆਉਂਦਾ, ਬਾਕੀ ਦਿਨ ਤਾਂ ਆਈ ਜਾਂਦਾ।
ਸੋਮਵਾਰ ਨੂੰ ਕਾਹਤੇ ਨਹੀਂ ਆਉਂਦਾ ਵੀ?
ਛੁੱਟੀ ਹੁੰਦੀ ਸੋਮਵਾਰ ਨੂੰ ਪਾਣੀ ਦੀ।
ਅੱਛਾ, ਅੱਛਾ।
ਹਾਂ, ਸੋਮਵਾਰ ਛੁੱਟੀ ਆ, ਬਾਕੀ ਦਿਨ ਪਾਣੀ ਆ ਜਾਂਦਾ।
ਠੀਕ ਆ, ਠੀਕ।
ਅੱਜ ਸਾਡੇ ਮਿਸਤਰੀ ਗਏ ਵੇ ਛੁੱਟੀ ਪਰ, ਬਸ ਅਸੀਂ ਵੀ ਵਿਹਲੇ ਅੱਜ, ਨਹੀਂ ਤਾਂ ਇਸ ਟਾਈਮ ਪੱਥਰ ਫੜਾਈ, ਕਦੇ ਕੁਛ ਫੜਾਈ ਹੋਣੀ ਸੀ ਵੀ।
ਮਾਮਾ ਤਾਂ ਪਹਿਲਾਂ ਹੀ ਕਹਿੰਦਾ, ਕਹਿੰਦਾ ਉੱਧਰ ਮਿਸਤਰੀ ਪੈੜ ਪਰ ਚੜ੍ਹਦਾ ਤਾਂ ਉੱਧਰ ਪਾਣੀ ਆ ਜਾਂਦਾ ਤਾ, ਕਹਿੰਦਾ ਸਾਡਾ ਇੱਕ ਬੰਦਾ ਪਾਣੀ 'ਚ ਉਲਝ ਜਾਂਦਾ ਤਾ, ਬੰਦੇ ਸਾਡੇ ਕੋਲ ਪਹਿਲਾਂ ਹੀ ਨਹੀਂ ਤੇ ਹੁੰਦੇ ਕਹਿੰਦਾ।
ਹੋਰ ਮਾਮਾ ਤੇਰਾ ਪਾਣੀ 'ਚ ਉਲਝ ਜਾਂਦਾ ਤਾਂ ਮੈਂ ਡਿੰਪਲ ਮਿਸਤਰੀਆਂ ਕੋਲ ਉਲਝ ਜਾਂਦੀ ਆ ਤੀ ਫਿਰ।
ਮੈਂ ਉਹ ਕਿਹਾ ਵਾ ਮਾਮੇ ਨੂੰ, ਮੈਂ ਉਹਨਾਂ ਨੂੰ ਅੱਜ ਦਾ ਦਿਨ ਕੋਈ ਲੇਲੇ ਪੇਪੇ ਜੇ ਕਰਕੇ ਖਿਲਾਓ ਪਿਲਾਓ ਬਹੂਆਂ ਨੂੰ ਐਨ, ਉਹ ਤੇ ਬਾਅਦ ਫਿਰ ਕੱਲ੍ਹ ਨੂੰ ਚੁਕਾਉਂਦੇ ਉਹਨਾਂ ਤੇ ਪੱਥਰ ਪੁੱਥਰ।
ਕਹਿੰਦੀ ਅਸੀਂ ਮਿਸਤਰੀ ਦੇ ਸਿਰ 'ਚ ਪੱਥਰ ਸਿੱਟਣਾ ਸੀ, ਕਹਿਣਾ ਸਾਡੇ ਦਿਮਾਗ 'ਚ ਥੋੜਾ ਜਿਹਾ ਹੋਰ ਟਾਈਮ।
ਮਿਸਤਰੀ ਉਹ ਫੱਟੜ ਕਰ ਦੇਣਾ ਤੇ ਨਾ ਪਹਿਲੀ ਡਰਾਉਣ ਲੱਗ ਗਿਆ ਮਾਮੀ ਨੂੰ।
ਭਲਾ ਇਹ ਜਿਹਾ ਕੰਮ ਤਾਂ ਕਰੇ ਉਹਨੂੰ ਬਾਈ, ਪਹਿਲਾਂ ਹੀ ਉਹ ਨਹੀਂ ਚੜ੍ਹਦਾ ਸਿਰੇ ਮੇਰੇ, ਉਹ ਵੀ ਫਿਰ ਉਲਝਿਆ, ਭਲਾ ਫਿਰ ਤਾਂ ਜਮਾ ਹੀ ਰਹਿ ਜਾਣਾ।
ਮਾਮੀ, ਇਹ ਹੌਲੀ ਹੌਲੀ ਚੱਲਦੇ ਕੰਮ। ਅਸੀਂ 4 ਸਾਲ, 3.5 ਸਾਲ 'ਚ ਸਾਡਾ ਮਕਾਨ ਸਿਰੇ ਚੜ੍ਹਿਆ ਤਾ। ਹੈਂ, ਚੱਲ ਇਹ ਤਾਂ ਹੁਣ ਪੈਸੇ ਨਾਲ ਆ ਸਾਰਾ ਕੁਛ, ਹੌਲੀ ਹੌਲੀ ਜਿੱਕਣਾ ਜਿੱਕਣਾ ਪੈਸੇ ਜੁੜੀ ਜਾਣੇ, ਉੱਕਣਾ ਉੱਕਣਾ ਇਹਨੇ ਚੱਲੀ ਜਾਣਾ ਕੰਮ ਨੇ।
ਹੋਰ, ਹੋਰ।
ਹਾਂ।
ਕਿਆ ਕਰਨਾ, ਚੱਲ ਚੜ੍ਹ ਹੀ ਜਾਣਾ ਸਾਡੀ ਦਇਆ ਨਾਲ, ਰਿਸ਼ਤੇਦਾਰਾਂ ਦੀ ਦਇਆ ਨਾਲ ਚੜ੍ਹ।
ਉਹ ਕੋਈ ਨਹੀਂ, ਸਾਡੀ ਕਾਹਦੀ ਦਇਆ, ਬਾਬੇ ਨਾਨਕ ਦੀ ਦਇਆ ਚਾਹੀਦੀ ਆ, ਉਹਦੀ ਨਿਗਾਹ ਸਿੱਧੀ ਚਾਹੀਦੀ ਆ, ਕੰਮ ਤਾਂ ਹੀ ਸਿੱਧੇ ਹੁੰਦੇ ਆ। ਠੀਕ ਆ ਜੀ, ਮੈਂ ਦੇਖ ਲਵਾਂ, ਪਾਪਾ ਜੀ ਦਾ ਫੋਨ ਆਉਂਦਾ ਵਿੱਚ। ਮਾਮੇ ਨੇ ਖਿੱਚਿਆ ਪਿਆ ਕੰਮ ਪੂਰਾ ਤਰਾਈ ਵਾਲਾ।
ਫਿਰ ਮਾਮੂ, ਇਹਦੇ ਵਿੱਚ ਵੀ ਕੰਧਾਂ ਦੇ ਵਿੱਚ ਜਿਹੜਾ ਸਾਰੇ ਪੱਥਰ ਆ, ਸਾਰੇ ਬਰਾਬਰ ਤਾਂ ਹੈ ਨਹੀਂ, ਇਹ ਭੰਨ ਘੜਤ ਜਿਹਾ।
ਹਾਂ।
ਫਿਰ ਇਹਨਾਂ ਦੇ ਵਿੱਚ ਕਿਆ ਭਰਦਾ ਵਾ? ਬਾਹਰ ਤੇ ਤਾਂ ਡਸਟ ਦਿਖਦੀ ਆ, ਸੀਮੈਂਟ ਲੱਗਿਆ ਵਾ ਵੀ।
ਹਾਂ, ਪੱਥਰ ਵੀ ਲੱਗੇ ਹੋਏ ਆ ਜੀ।
ਹਾਂ।
ਪੱਥਰ ਵੀ ਗਏ ਨੇ ਜੀ।
ਨਹੀਂ, ਇਹਨਾਂ ਦਾ ਜਿਹੜਾ ਵਿੱਚ ਗੈਪ ਰਹਿ ਗਿਆ, ਉਹ ਡਸਟ ਹੈ?
ਨਹੀਂ।
ਹਾਂ।
ਉਹਦੇ 'ਚ ਪੱਥਰ ਹੈ।
ਉਹਦੇ 'ਚ ਬਰੀਕ ਪੱਥਰ ਮਤਲਬ?
ਹਾਂ।
ਆ ਜਿਹੜੀ, ਅੱਛਾ, ਆ ਕੰਕਰਾਂ ਜਿਹੜੀਆਂ ਭੰਨ ਤੋੜ ਹੋ ਰਹੀ ਆ।
ਹਾਂ, ਹਾਂ, ਛੋਟੇ ਪੱਥਰ ਬੜੇ ਵੀ ਪੈ ਜਾਂਦੇ।
ਇਹ ਤਾਂ ਹੁਣ, ਹੈਂ?
ਜਿੰਨੀ ਜਗ੍ਹਾ ਰਹਿਣੀ ਨਾ ਅੰਦਰ, ਉਹਦੇ 'ਚ ਛੋਟੀ ਭਰਤੀ ਪੈ ਜਾਣੀ, ਛੋਟੇ ਪੱਥਰ।
ਹਾਂ। ਇਹ ਤਾਂ ਹੁਣ ਮਿਸਤਰੀ ਦਾ ਕੰਮ ਕਰਦਾ ਫੇਰ ਹੀ ਪਤਾ ਲੱਗਣਾ, ਮੇਰੀ ਸਮਝ ਤੇ ਤਾਂ ਬਾਹਰ ਆ ਮਾਮੇ ਦੀ ਕਹਾਣੀ ਕਿੱਕਣਾ ਚੱਲਦੀ ਆ।
ਰੋੜੇ।
ਹੁਣ 3-4 ਦਿਨ ਇੱਥੇ ਹੀ ਆ, ਮਿਸਤਰੀ ਨੂੰ ਦੇਖਦੇ ਵੀ ਮਿਸਤਰੀ ਕਿਆ ਕਰਦਾ। ਮੈਂ ਮੇਰੀ ਧਰਤੀ ਨਾ ਹਿੱਲੇ ਜ਼ਿਆਦਾ ਬਸ। ਨੇਰੀਆਂ ਲਿਆ ਦੂੰ ਮਿਸਤਰੀ ਨੂੰ, ਪਤਾ ਨਹੀਂ ਮਿਸਤਰੀ ਨੇ ਸਾਨੂੰ ਨੇਰੀਆਂ ਲਿਆ ਦੇਣੀਆਂ, ਕੁਛ ਨਹੀਂ ਪਤਾ ਹੁੰਦਾ। ਇੱਕ ਵਾਰ ਦੀ ਮੈਂ ਗੱਲ ਦੱਸਦਾ, ਜਦ ਜਸਵੀਰ ਮਕਾਨ ਪਾਉਂਦਾ ਤਾ ਨਾ ਮਾਮੇ, ਤਾਂ ਮਿਸਤਰੀ ਉਹ ਥੱਲੜੀ ਸਾਈਡ ਅੰਕਲ, ਚੱਲ ਜਸਵੀਰ ਤਾਂ ਜਦ ਬਾਹਰ ਗਿਆ ਵਾ ਸੀ ਨਾਰਵੇ, ਤੇ ਅੰਕਲ ਨੇ ਉੱਪਰ ਚੁਆਰੇ ਪਾਉਣੇ ਸ਼ੁਰੂ ਕਰੇ।
ਹਾਂ। ਹਾਂ। ਹਾਂ।
ਅਸੀਂ ਕਹੀ ਕਰੀ ਜੇ ਕਿ ਭੂਆ ਦਾ ਮੁੰਡਾ ਮੇਜਰ, ਵੀ ਮੇਜਰ ਨੇ ਆਉਣਾ, ਵੀ ਬਹੁਤ ਕੰਮ ਕਰਦਾ, ਬਹੁਤ ਕੰਮ ਕਰਦਾ।
ਹਾਂ। ਹਾਂ।
ਮਿਸਤਰੀ ਕਹਿੰਦਾ ਵੀ ਤੁਸੀਂ ਕੁਛ ਨਹੀਂ ਕਹਿਣਾ, ਕਹਿੰਦਾ ਵੀ ਤੁਸੀਂ ਵੀ ਮੇਜਰ ਮੈਂ ਆਉਂਦੇ ਹੀ ਉਲਝਾ ਦੇਣਾ। ਮੈਂ ਚੱਲ ਠੀਕ ਆ। ਚੁਕਾਠ ਬੰਨ੍ਹੀ ਵੀ ਐਨ ਰੱਸੀਆਂ ਰੁੱਸੀਆਂ ਨਾਲ।
ਹਾਂ।
ਮੇਜਰ ਆਇਆ, ਉਹਨੂੰ ਆਉਂਦੇ ਨੂੰ ਕਹਿੰਦਾ, ਉਹ ਮਿਸਤਰੀ ਕਹਿੰਦਾ ਐਂ ਕਰ ਵੀ ਇਹ ਚੁਕਾਠ ਹਿੱਲਦੀ ਹੈ, ਕਹਿੰਦਾ ਚੁਕਾਠ ਫੜ ਕੇ ਖੜ੍ਹ, ਵੀ ਮੇਰਾ ਸੂਤ ਨਹੀਂ ਸੱਟ ਬੈਠਦਾ।
ਹਾਂ। ਅੱਛਾ ਜੀ।
2 ਘੰਟੇ ਚੁਕਾਠ ਨੂੰ ਫੜਾ ਕੇ ਖੜਾ ਰੱਖਿਆ। ਜੇ ਮਿਸਤਰੀ ਉਰੇ ਇਹੋ ਜਿਹਾ ਹੋਇਆ ਕਿਤੇ, ਇਹੋ ਜਿਹਾ ਪੱਥਰ ਰੜਕਾਤਾ ਮੈਨੂੰ ਵੀ ਆਹ ਪੱਥਰ ਫੜ ਕੇ ਖੜ੍ਹ ਜਾ ਵੀ ਇਹ ਨਾ ਹਿੱਲੇ। ਬਾਬਾ 2 ਘੰਟੇ ਮੈਂ ਤਾਂ ਭਰੂੰਗਾ ਇੱਥੇ ਚੌਂਕੀ।
ਉਹੀ ਚੱਕਰ ਹੈ।
ਹਾਂ।
ਪੈਰ ਪਰ ਤਾਂ ਹੁਣ ਹੋਰ ਵੀ ਜ਼ਿਆਦਾ ਹੈ।
ਹਾਂ। ਓਏ, ਹਾਂ।
ਇਹਨੂੰ ਪਤਾ ਨਹੀਂ ਕਿਆ ਹੋਇਆ, ਰੋਟੀ ਨਹੀਂ ਖਾਂਦਾ, ਮਰ ਜਾਣਾ ਇਹਨੇ।
ਇਹ ਕਮਜ਼ੋਰ ਹੋਇਆ ਪਿਆ, ਬਿਮਾਰ ਬਮੂਰ ਲੱਗਦਾ।
ਖਾ ਲੈਣਾ, ਖਾ ਲੈ ਕੋਈ ਨਾ।
ਇਹਨੇ ਕੋਈ ਗਲਤ ਚੀਜ਼ ਖਾ ਲਈ ਹੋਣੀ, ਕੋਈ ਦਵਾਈ ਦੂਈ ਇਹਨੂੰ ਫਿਰ। ਦਹੀਂ ਦੂਈ ਦੇਣਾ ਤੈਨੂੰ। ਹੁਣ ਦਹੀਂ ਕਿੱਥੇ ਤੇ ਦਈਏ? ਕੱਲ੍ਹ ਲੱਸੀ ਦਾ, ਦਹੀਂ ਤਾਂ ਸਾਨੂੰ ਨਹੀਂ ਮਿਲਦਾ, ਇਹਨੂੰ ਕਿੱਥੇ ਤੇ ਦੇ ਦਈਏ?
ਹਾਂ, ਦੇਖੀ ਵਿੱਕੀ।
ਹਾਂ ਮਾਮਾ, ਇੱਕ ਮਿੰਟ ਮੈਂ ਚੱਕਦਾ, ਇੱਕ ਮਿੰਟ। ਚਲ, ਹਾਂ। ਚਲੋ ਜੀ, ਹੁਣ ਤੁਹਾਨੂੰ ਘਰ ਜਾ ਕੇ ਹੀ ਮਿਲਾਂਗੇ। ਲਾ ਦਈਏ ਅਸੀਂ ਇਹਨੂੰ ਜੁਗਾੜ ਨੂੰ ਸਿਰੇ ਕੰਮ ਨੂੰ ਬਣੇ ਨੂੰ ਇੱਕ ਵਾਰ। ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚ ਗਏ ਜੀ ਆਪਣੀ ਕੁਟੀਆ ਦੇ ਵਿੱਚ। ਮਾਮੇ ਨੇ ਯਾਰ ਪਾਣੀ ਨੇ ਇੱਥੇ ਬੱਸ ਕਰਾਤੀ ਅੱਜ। ਮਾਮੇ ਨੇ ਤਾਂ ਘੱਟ ਕਰਾਈ ਆ, ਪਾਣੀ ਨੇ ਸਾਡੀ ਬੱਸ ਕਰਾਤੀ। ਪਾਣੀ ਬਹੁਤ ਔਖਾ ਆ, ਪਾਣੀ ਨੇ ਸਾਨੂੰ ਉਲਝਾ ਲਿਆ ਇੰਨਾ। ਤੇ ਮਾਮੀ ਹੁਣ ਵਿਚਾਰੀ ਫੇਰ ਦੁਬਾਰਾ ਸਬਜ਼ੀਆਂ ਲੱਗੀ ਵੀ ਗਰਮ ਕਰਨ। ਤੇ ਹੁਣ ਮਾਮੀ ਕਿਆ ਕਿਆ ਆਈਟਮਾਂ ਹੈ?
ਕੜ੍ਹੀ ਆ, ਆਲੂ ਮਟਰਾਂ ਦੀ ਸਬਜ਼ੀ ਆ, ਫੁਲਕੇ ਵੀ ਆ, ਚੌਲ ਵੀ ਆ।
ਹਾਏ, ਸਾਰਾ ਇਹ ਤਾਂ 5 ਸਟਾਰ ਮਾਮੀ ਨੂੰ ਦੇਣਾ ਬਣਦੇ ਆ। 5 ਤੇ ਵੀ 7 ਸਟਾਰ, 8 ਸਟਾਰ, ਜਿੰਨੇ ਵੀ ਸਟਾਰ ਆ ਨਾ, ਸਾਡੀ ਮਾਂ ਜਿੰਨੀ ਪਿਆਰੀ ਮਾਮੀ ਨੂੰ ਦੇਣੇ ਸਟਾਰ ਬਣਦੇ ਆ। ਤੇ ਮਾਮੀ, ਇੰਨਾ ਜ਼ਿਆਦਾ ਗਰਮ ਨਾ ਕਰ, ਇੰਨਾ ਮੈਂ ਕਿੱਥੇ, ਮੈਂ ਤਾਂ ਠੰਡੇ ਠੁੰਡੇ ਵਾਲੇ ਹੀ ਕਰਨਾ।
ਗਰਮੀ ਆ।
ਹਾਂ।
ਅਸੀਂ ਤਾਂ ਤੁਹਾਨੂੰ ਉਡੀਕ ਉਡੀਕ ਕੇ ਫਿਰ ਸੁੱਕ ਗਏ, ਅਸੀਂ ਤਾਂ ਰੋਟੀ ਖਾ ਲਈ ਫਿਰ।
ਨਾ ਵਧੀਆ, ਇਹਦਾ ਦਾਣੇ ਦਾਣੇ ਨੂੰ ਮੋਹਰਾ ਸੀ। ਹੁਣ ਜਿਹੜਾ ਕੰਮ ਕਰਨਗੇ ਤੁਸੀਂ ਕੰਮ ਆਪਣਾ ਫਤਿਹ ਕਰਕੇ ਆਉਣਾ ਤਾਂ ਉਹ।
ਅੱਛਾ ਜੀ।
ਅਸੀਂ ਆਪਣਾ ਕੰਮ ਨਿਬੇੜ ਕੇ ਫਿਰ ਇੱਧਰ ਨੂੰ ਮੂੰਹ ਕਰਾ, ਜੇ ਕਿਤੇ ਇੱਧਰ ਆ ਜਾਂਦੇ ਸੀ ਵਿੱਚੇ ਪਾਣੀ ਨਾ ਲਾਉਂਦੇ, ਇੱਥੇ ਹੀ ਰੋਟੀਆਂ ਖਾ ਕੇ ਇੱਥੇ ਹੀ ਟੇਢੇ ਹੋ ਜਾਣਾ ਤਾਂ। ਚੱਲ 5 ਮਿੰਟ ਕਰਦੇ।
ਟੇਢੇ ਲੈ, ਕਿਹਨੇ ਕਿਹਾ ਤੁਸੀਂ ਰੋਟੀ ਖਾ ਕੇ ਟੇਢੇ ਹੋ ਜਾਓਗੇ?
ਟੇਢੇ।
ਬਾਈ, ਸਾਨੂੰ ਕਿਤੇ ਘੁਮਾ ਲਿਓ, ਅੱਜ ਕਿਹੜਾ ਮਿਸਤਰੀ ਆ ਉਰੇ ਆਏ ਹੋਏ।
ਚੱਲ ਦੇਖਦੇ ਆ, ਉਹ ਤਾਂ ਪ੍ਰੋਗਰਾਮ ਬਾਅਦ ਚ ਬਣਾਉਂਦੇ ਸੀ, ਉਹ ਅਗਲੇ ਬਲੌਗ ਚ ਪਤਾ ਲੱਗੂਗਾ ਵੀ ਹੁਣ ਤੁਹਾਡਾ ਕਿੱਧਰ ਕਿੱਧਰ ਨੂੰ ਪਲੇਨ ਬਣਦਾ, ਕਿੱਧਰ ਕਿੱਧਰ
ਨੂੰ। ਪਰਚੀਆਂ ਪੈਣੀਆਂ।
ਮਾਮੂ, ਉਹ ਉਹਦੇ ਤੇ ਦੱਸਾਂਗੇ ਵੀ ਪਰਚੀਆਂ ਪਾਉਣੀਆਂ, ਕਿਆ ਪਾਉਣਾ, ਕਿਆ ਲੈਟਰ ਬਣਨਾ।
ਜੇ ਜ਼ੀਰੋ ਆ ਗਿਆ, ਕਿਆ ਪਤਾ ਜਾਣਾ ਹੀ ਨਹੀਂ ਹੈ ਨਾ।
ਹਾਂ। ਉਹਦੇ ਨਾਲ ਨਹੀਂ ਨਹੀਂ ਵਾਲੀਆਂ ਆਪਾਂ ਨੇ ਜ਼ਿਆਦਾ ਪਾ ਦੇਣੀਆਂ।
ਹਾਂ।
ਜਿੱਥੇ ਜਿੱਥੇ ਇਹਨਾਂ ਦਾ ਟੂਰ ਹੋਊਗਾ, ਉੱਥੇ ਤੇ ਘੱਟ ਪਾ ਦੇਣੀਆਂ।
ਹਾਂ।
ਆ ਸਾਡਾ ਤਾਂ
ਬਾਕੀ ਅਲਝਾ ਅਲਝੂ ਕੇ ਆਪਾਂ ਨੇ ਨਹੀਂ ਵਾਲੀ ਉਹ ਚੱਕ ਲੈਣੀ, ਇੱਥੇ ਹੀ ਪਾ ਦੇਣਾ। ਇਹਦਾ ਟੂਰ ਇੱਥੇ ਹੀ।
ਉਹ ਨਾ ਮੇਰਾ ਪੁੱਤ, ਘੁਮਾ ਲਿਆ ਇਹਨਾਂ ਨੂੰ, ਹੱਥ ਜੋੜਦੀ ਆ, ਤਿਆਰ ਹੋਈਆਂ, ਛੁੱਟੀਆਂ ਹੋਈਆਂ, ਇਹਨਾਂ ਨੂੰ ਲੈ ਜਾ, ਘੁਮਾ ਲਿਆ।
ਉਹ ਇਹਦੇ ਕਿੱਥੇ ਨਹਾਉਣ ਵਾਲੀਆਂ ਤੀਆਂ, ਇਹ ਕਿੱਥੇ ਨਹਾਉਂਦੀਆਂ, ਤਾਂ ਬਹਾਨੇ ਨਾਲ ਨਲਾਤੀ, ਨਲਾਤੀ ਆ ਮੈਂ ਬਹਾਨੇ ਨਾਲ ਇਹ।
ਸਾਰੀਆਂ ਨਲਾ ਵੀ ਦਿੱਤੀਆਂ ਸਵੇਰੇ ਉੱਠ ਕੇ।
ਉਹ ਕੰਮ ਨਾ ਆਵੇ, ਨਹਾਤੀਆਂ ਧੋਤੀਆਂ ਰਹਿ ਗਈਆਂ।
ਨਹਾਤੀ ਧੋਤੀ ਰਹਿ ਗਈ, ਪੂੰਛ ਤੇ ਮੱਖੀ ਬਹਿ ਗਈ।
ਇਹਦਾ ਮੱਖੀ ਹੁਣ ਬੈਠੀ ਕਿ ਮੱਖ ਬੈਠਾ, ਇਹਦਾ ਪਤਾ ਨਹੀਂ ਹੁਣ। ਉਹ ਕੁੜੀ ਪਿਆਜ਼ ਲੈ ਬੁੱਕੇ ਕੱਟ ਕੇ ਇੱਕ, ਨਾਲੇ ਮੈਨੂੰ ਥੋੜਾ ਜਿਹਾ ਖੀਰਾ ਦੇ ਦਿਓ। ਤੇ ਠੀਕ ਹੈ ਜੀ, ਹੁਣ ਮੈਂ ਮਿਲਦਾ ਤੁਹਾਨੂੰ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਰੱਖੇ ਚੜ੍ਹਦੀ ਕਲਾ 'ਚ।
ਉਹਦੇ ਚੱਲਣਾ ਜੀ ਸਾਡਾ ਯੁੱਧ।
ਇਹ ਵੀ ਗੱਲ ਯੁੱਧ ਤਾਂ ਦੇਖੂਗੇ ਚੱਲਦਾ ਕਿ ਨਹੀਂ, ਵੀ ਜਿਹਨੇ ਮਾਮੀ ਦੇ ਹੱਥ ਦੀ ਰੋਟੀ ਖਾ ਲਈ ਜੀ, ਉਹ ਹੋਟਲ ਹਾਟਲ ਸਾਰੇ ਭੁੱਲ ਜੂਗਾ। ਇੰਨਾ ਮਾਮੀ ਸਾਡੀ ਵਧੀਆ ਰੂਹ ਨਾਲ ਚੀਜ਼ ਬਣਾਉਂਦੀ ਨਾ, ਕਾਹਨੂੰ ਕਹਿੰਦੇ। ਮੈਨੂੰ ਤਾਂ ਉੱਥੇ ਜਦ ਆ ਭਾਬੀ ਗਈ ਸੀ ਉੱਥੇ ਕੁੜੀ ਨੂੰ ਲੈ ਕੇ, ਭਾਬੀ ਕਹਿੰਦੀ ਮਾਮੀ ਨੇ ਸਬਜ਼ੀ, ਹੋਏ ਹੋਏ ਹੋਏ। ਮੇਰਾ ਤਾਂ ਜੱਦੇ ਹੀ ਮੂੰਹ 'ਚ ਪਾਣੀ ਜਾਂਦਾ। ਮੈਂ ਮਾਮੇ ਨੂੰ ਕਿਹਾ, ਉਹ ਪਾਣੀ ਛੇਤੀ ਲਾ ਲਾ, ਕਹਿੰਦਾ ਮੈਂ ਲਾਉਂਦਾ। ਮਾਮੇ ਨੂੰ ਵੀ, ਮਾਮਾ ਕਹਿੰਦਾ ਜੱਦਾ ਤੂੰ ਕਹੀ ਜਾਂਦਾ ਵੀ ਪੂਰਾ ਪਾਣੀ ਲਾ ਕੇ ਜਾਣਾ, ਹੁਣ ਕਹੀ ਜਾਂਦਾ ਛੇਤੀ ਲਾ ਲਾ, ਛੇਤੀ ਲਾ ਲਾ, ਮੇਰੇ ਮੂੰਹ 'ਚ ਹੁਣ ਪਾਣੀ ਆਈ ਜਾਂਦਾ। ਵੈਸੇ ਜਿੱਕਣਾ ਮਾਮੇ ਨੇ ਰੋਟੀ ਚੂਰ ਕੇ ਖਾਧੀ, ਇੱਕਣਾ ਖਾਣ ਦਾ ਜਿਹੜਾ ਆਨੰਦ ਆ, ਇਹ ਬਸ ਹੁਣ ਤੁਸੀਂ ਪੁੱਛੋ ਕੁਛ ਨਾ ਹੁਣ ਵੀ ਮੈਂ ਕਿਆ ਪਤਾ ਬਾਅਦ ਚ ਵੀਡੀਓ ਬੰਦ ਕਰਨ ਦੇ ਬਾਅਦ ਮੈਂ ਵੀ ਵਿੱਚੇ ਕਰ ਲਵਾਂ, ਚੂਰ ਚਾਰੇ ਲਵਾਂ। ਇਹ ਚਲੋ ਕੋਈ ਨਹੀਂ।
ਚਲੋ ਜੀ, ਹੈ ਜੀ।
ਹਾਂ, ਮਾਮੂ ਤੂੰ ਤਾਂ ਨਿਬੇੜ ਵੀ ਦਿੱਤਾ ਕੰਮ। ਕਿੰਨੇ ਪ੍ਰਸ਼ਾਦੇ ਛਕਣਾ? ਗਰਮੀ ਗਰਮੀ ਹੋਇਆ ਫਿਰ ਤਾਂ ਤੂੰ ਤਾਂ।
ਤਿੰਨ ਮਿਰਚ ਲੱਗੀ ਮੈਨੂੰ।
ਤੇ ਮਿਰਚਾਂ ਤਾਂ ਮੈਨੂੰ ਵੀ ਲੱਗੂਗੀਆਂ।
ਮਿਰਚ ਅੱਜ ਫੱਟੇ ਚੱਕ ਆ।
ਮੈਂ
ਜਿਹੜੀ ਤੁਸੀਂ ਮਿਰਚ ਲੈ ਕੇ ਆਏ, ਬਹੁਤ ਕੌੜੀ ਆ ਹਰੀ।
ਠੀਕ ਆ ਤਾਂ ਹੈਗੀ ਮਿਰਚ ਯਾਰ, ਹੁਣ ਫੱਟੇ ਚੱਕ।
ਅੱਜ ਵਿੱਚ ਲੱਗਦੀ ਹੈ ਥੋੜੀ ਥੋੜੀ ਦੇਰ ਬਾਅਦ।
ਅੱਛਾ।
ਬਸ ਚਲੋ। ਜੀ, ਹੈ ਜੀ।
ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਮੈਂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।